ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਪਸ਼ੂ ਦੋਸਤੋ ਇੱਥੇ ਪੰਜ ਸੱਤ ਅੱਠ ਨਗ ਜਿਹੜੇ ਆ ਉਹ ਤੁਹਾਨੂੰ ਮੌਜੂਦ ਮਿਲਣਗੇ। ਵਿਕਰੀ ਵਾਲੇ ਪਸ਼ੂ ਦੋਸਤੋ ਖਾਸ ਤੌਰ ਤੇ ਆਉਂਦੇ ਆ, ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਠੀਕ ਆ ਜੀ। ਤੇ ਅੱਜ ਵੀ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ ਨਗਾਂ ਦੀ ਗੱਲ ਕਰੀਏ ਤੇ ਤਕਰੀਬਨ ਸੱਤ ਕੁ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਪੰਜ ਮੱਝਾਂ ਤੇ ਦੋ ਵਹਿੜਾਂ। ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਵੈਸੇ ਕਿੰਨੇ ਕੁ ਸਮੇਂ ਦੀਆਂ ਸੂਈਆਂ ਨੇ, ਮਹੀਨੇ ਖੰਡ ਦੀਆਂ ਸੂਈਆਂ ਨੇ ਜਾਂ ਦਿਨਾਂ 'ਚ ਸੂਈਆਂ ਨੇ, ਠੀਕ ਆ ਜੀ। ਉਹ ਪੂਰੀ ਡਿਟੇਲ ਫੁੱਲ ਇਨਫੋਰਮੇਸ਼ਨ ਜਿਹੜੀ ਆ ਉਹ ਵੀਰ ਕੁਲਦੀਪ ਤੋਂ ਲੈ ਕੇ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਦੋ ਮੱਝਾਂ ਜਿਹੜੀਆਂ ਦੋਸਤੋ ਸੂਈਆਂ, ਤਿੰਨ ਗੱਭਣ ਤਿਆਰੀ ਵਾਲੀਆਂ ਨੇ। ਇਹ ਟੋਟਲ ਸੱਤ ਕੁ ਨਗ ਆ, ਸੱਤਾਂ ਨਗਾਂ ਦੀ ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਉੱਠੇ
ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਜਿਹੜੇ ਪਸ਼ੂ ਦੋਸਤੋ ਆਪਾਂ ਤੁਹਾਨੂੰ ਸੋਏ ਸੋਏ ਦਿਖਾਵਾਂਗੇ, ਦੋ ਡੰਗ ਚੋਕੇ ਚਾਹੇ ਕੋਈ ਭਰਾ ਤਿੰਨ ਟਾਈਮ ਚੋਕੇ, ਤਸੱਲੀ ਤੁਸੀਂ ਕਰਨੀ ਆ।
ਇਹ ਵੀ ਆ ਕਰਦੀ।
ਗੱਭਣ ਪਸ਼ੂ ਕੋਈ ਵੀਰ ਲੈਣ ਆਉਂਦਾ ਤੇ ਗੱਭਣ ਪਸ਼ੂ ਦੀ ਹਰ ਵਾਰ ਆਪਾਂ ਕਹਿੰਦੇ ਆ ਵੀ ਆਪਣੀ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਯਕੀਨੀ ਬਣਾ ਲਿਓ, ਠੀਕ ਆ ਜੀ। ਬਾਕੀ ਭਾਰ ਪਿੱਛੇ ਦੀ ਕੋਈ ਆਚ ਹੋਈ, ਕੋਈ ਸਮੱਸਿਆ ਜਾਂ ਕੋਈ ਮਸਲਾ, ਉਹ ਤੁਹਾਨੂੰ ਤਸੱਲੀ ਵੀਰ ਕੁਲਦੀਪ ਦੇ ਦਊਗਾ। ਆਓ ਕਰਦੇ ਹਾਂ ਗੱਲਬਾਤ। ਅੱਜ ਤਰੀਕ ਦੋਸਤੋ ਪੰਜ ਸਤੰਬਰ। ਆਓ ਲੈਂਦੇ ਹਾਂ ਜਾਣਕਾਰੀ ਵੀਰ ਕੁਲਦੀਪ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ ਵੀਰੇ ਸਤਿ ਸ੍ਰੀ ਅਕਾਲ।
ਬਾਕੀ ਹਮ ਸਾਹਿਬ ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਕੁਲਦੀਪ, ਠੀਕ ਠਾਕ ਵੀਰੇ?
ਹਾਂ ਠੀਕ, ਬਾਬੇ ਕਿਰਪਾ ਨਾਲ।
ਠੀਕ। ਅੱਛਾ ਵੀਰ ਕੁਲਦੀਪ, ਅੱਜ ਆਪਾਂ ਜ਼ਿਕਰ ਕੀਤਾ ਟੋਟਲ ਸੱਤ ਕੁ ਨਗ ਆਪਣੇ ਕੋਲੇ ਆ, ਦੋ ਵਹਿੜਾਂ ਆ ਗਈਆਂ, ਪੰਜ ਮੱਝਾਂ,
ਹਾਂਜੀ। ਹਾਂ, ਮੱਝਾਂ ਦੋ ਸੂਈਆਂ, ਤਿੰਨ ਗੱਭਣਾਂ।
ਤਿੰਨ ਗੱਭਣਾਂ ਆ ਗਈਆਂ ਨੇ, ਠੀਕ ਆ ਜੀ।
ਹਾਂਜੀ
ਅੱਛਾ ਵੀਰ ਕੁਲਦੀਪ, ਇੱਕ ਸਟਾਰਟਿੰਗ ਤੋਂ ਸ਼ਾਰਟ ਦੇ ਵਿੱਚ ਇਹ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਕਰ ਦਈਏ ਗੱਲਬਾਤ।
ਹਾਂਜੀ
ਜਿਹੜੀਆਂ ਗੱਭਣ ਮੱਝੀਂ ਆਪਣੇ ਕੋਲ ਆ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦਾ ਜਾਂ ਥਣਾਂ ਦੇ ਤਿੱਪਣ ਤਪਾਉਣ ਦੇ ਵਿੱਚ ਕੋਈ ਤੁਹਾਨੂੰ ਕਮੀ ਪੇਸ਼ੀ ਲੱਗੀ ਹੋਵੇ?
ਹਾਂਜੀ। ਉਹ ਆਪਣੀ ਗਾਰੰਟੀ ਹੋਊਗੀ ਭਾਰ ਪਿੱਛੇ ਦੀ।
ਠੀਕ ਹੈ ਜੀ, ਠੀਕ ਹੈ।
ਹਾਂ ਕੋਈ ਭਾਈ।
ਤੇ ਜਿਹੜੀਆਂ ਵੀਰ ਕੁਲਦੀਪ ਸੂਈਆਂ ਨੇ, ਦੁੱਧ ਦੱਧ ਚੰਗਾ ਉਹਨਾਂ ਥੱਲੇ, ਚੋਣ ਜਾਣਾ ਬਿਲਕੁਲ ਭੂਰ ਭਾਰ ਤੋਂ ਰਹਿਤ ਹੀ ਆ।
ਹਾਂਜੀ ਹਾਂਜੀ ਠੀਕ, ਓਕੇ ਆ। ਚੋਣ ਜੋ ਦੱਸਾਂਗੇ ਉਹੀ ਨਿਕਲੂਗਾ, ਸੌ ਦਾ ਸੌ ਹੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ
ਲਓ ਦੋਸਤੋ ਸ਼ੁਰੂਆਤ ਪਹਿਲਾਂ ਆਪਾਂ ਤੁਹਾਨੂੰ ਮੱਝਾਂ ਦਿਖਾ ਦਾਂਗੇ, ਸ਼ੁਰੂਆਤ ਮੱਝਾਂ ਤੋਂ ਕਰ ਲਾਂਗੇ ਤੇ ਲਾਸਟ ਵਿੱਚ ਇੱਧਰ ਆਪਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਆ ਇਹ ਵਹਿੜਾਂ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ ਜੀ। ਸੋ ਜਿਹੜਾ ਵੀ ਨਗ ਪਸੰਦ ਆਊਗਾ ਉਹਦੀ ਇੱਥੇ ਆਣ ਕੇ ਤਸੱਲੀ ਕਰ ਲਿਓ। ਪਿੰਡ ਬੁਰਜ ਨੱਥੂ ਕੇ, ਸਰਹਾਲੀ ਤੋਂ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ। ਪੱਟੀ ਸ਼ਹਿਰ ਵੀ ਤਕਰੀਬਨ ਇੱਥੋਂ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਆ। ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਲੈ ਵੀਰ ਕੁਲਦੀਪ, ਸਟਾਰਟ ਕਰ ਲਈਏ ਕੰਮ ਇੱਧਰਲੇ ਪਾਸਿਓਂ। ਪਹਿਲੇ ਨੰਬਰ ਤੇ ਵੀਰ ਜਿਹੜੀ ਆ ਝੋਟੀ ਹੈ ਗੱਭਣ।
ਇਹ ਤੋਂ ਪਹਿਲਾਂ ਤੋਂ ਕਰ ਲਈਏ। ਹਾਂ ਪਹਿਲੇ ਸੂਏ।
ਲਓ ਜੀ, ਪਹਿਲਣ ਝੋਟੀ ਆ ਦੋਸਤੋ, ਪਹਿਲੇ ਨੰਬਰ ਆ, ਪਹਿਲਾ ਸੂਆ ਪਲੂਣ ਝੋਟੀ ਸੂਣੀ ਆ।
ਬਾਕੀ ਆਈ ਲੈ ਹੈਗੀ ਗਾਵਾਂ ਵਰਗੀ ਆ, ਠੰਡੀ ਸੀਲ ਬੜੀ ਆ।
ਲਓ ਜੀ, ਪਲੂਣ ਝੋਟੀ ਨੇ ਸੂਣਾ ਦੋਸਤੋ।
ਲੈ ਜਿਹਦਾ ਮਰਜ਼ੀ ਕਿਤੇ।
ਤੇ ਸੀਲੀਆਂ ਕਰਮਾਂ ਵਾਲੀ ਵੇਖੋ, ਜਿਵੇਂ ਗਾਵਾਂ ਤਕਰੀਬਨ ਆਪਾਂ ਇੱਕ ਗੱਲ ਕਰਦੇ ਨੇ ਵੀ ਜਿਹੋ ਜਿਹੀਆਂ ਸੀਲੀਆਂ ਗਾਵਾਂ ਨੂੰ ਲੱਗੀਆਂ ਉਹੋ ਜਿਹੀ ਸੀਲ ਸਲਾਗਾ, ਠੰਡੀ ਧੀਰੀ, ਥਣ ਥੂਣ ਤੁਸੀਂ ਵੇਖੋ ਜਿੱਦਾਂ ਮਰਜ਼ੀ ਬੈਠ ਬੈਠ ਤਸੱਲੀ ਕਰੀ ਚਲੋ।
ਹੂੰ ਹਿਲਦੀ ਨੀ ਤੇ। ਆਹ ਭਾਵੇਂ ਐਂ। ਨਹੀਂ, ਬਹਿ ਜਾ ਜਿਹਦੀ ਮਰਜ਼ੀ ਲੈ। ਆਹੋ, ਥਾਣ ਵੀ ਦੂਜੇ ਨਾਲ ਲੱਗਾ ਈ।
ਲਓ ਜੀ, ਆ ਵਾਕਈ ਵੀਰ ਕੁਲਦੀਪ ਕਈ ਝੋਟੀਆਂ ਆਪਾਂ ਵੇਖੀ ਦੀਆਂ ਨੇ, ਬਾਕੀ ਸੂਣ ਸਾਣ ਤੋਂ ਬਾਅਦ ਇਹੋ ਜਿਹੀ ਝੋਟੀ ਔਲ ਛੌਲ ਕੀ ਕਰੂਗੀ।
ਹੈਗੀ ਪਹਿਲਾਂ ਨਾ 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 ਕਈ ਦੇ ਲਾਗੇ ਨਹੀਂ ਆਉਂਦੀਆਂ ਤੇ
ਆ ਲਿਆਓ ਕੱਢ ਕੇ ਦਿਖਾ ਦਈਏ। ਲਓ ਵੀ ਦੋਸਤੋ, ਪਹਿਲਾ ਨੰਬਰ ਪਹਿਲੇ ਸੂਬੇ ਝੋਟੀ ਨੇ ਸੂਣਾ। ਬਾਕੀ ਸਿੰਗ ਦਾ ਇੱਕ ਜਿਹੜਾ ਖੋਕ ਲੱਥਾ, ਠੀਕ ਹੈ ਜੀ, ਇੱਕ ਸਿੰਗ ਦਾ ਕੈਪ ਲੱਥਾ ਹੈ ਤੇ ਇੱਕ ਗੁਲਾਈ ਦੇ ਵਿੱਚ ਸਿੰਗ ਆ। ਪਹਿਲਾ ਸੂਬਾ ਝੋਟੀ ਆ। ਦਿਨ ਕੁਲਦੀਪ ਲੈ ਜਾਓ ਸੱਤ ਅੱਠ।
ਹਫ਼ਤਾ ਲੈ ਜੂਗੀ।
ਲਓ ਜੀ, ਹਫਤੇ ਦੇ ਹੇੜ ਗੇੜ ਜਿਹੜਾ ਦੋਸਤੋ ਸਮਾਂ ਅਜੇ ਬਾਕੀ ਆ। ਬਾਕੀ ਵਖਾਲਾ ਵਖੂਲਾ ਲੇਵਟੀ ਜਿੰਨੀ ਕਾ ਤੁਸੀਂ ਵੇਖ ਰਹੇ ਜੇ, ਬਟਨਾਂ ਵਾਲਾ ਲੇਵਾ ਤੇ ਲਾਉਣਾ ਲੂਣਾ ਜਿਹੜਾ ਇਹਨੇ ਸਟਾਰਟ ਕੀਤਾ, ਠੀਕ ਆ।
ਬਾਕੀ ਹੈ ਪਤਲੀ ਪੁਤਲੀ ਬੜੀ ਹੈ। ਬਾਕੀ ਹੈਗੀ ਠੰਡੀ ਵੀ ਲੈ, ਭਾਵੇਂ ਏਦਾਂ ਬਹਿ ਜਾ ਥੱਲੇ, ਪਰਵਾਹ ਕੋਈ ਨਹੀਂ ਇਹਨੂੰ।
ਹਾਂ ਹਾਂ ਨਹੀਂ ਐ ਤਾਂ ਪੂਰੀ ਸੀਲ ਸਾਊ ਆ ਹੈ,
ਹਾਂ, ਆ ਜਾ, ਆ ਜਾ, ਪਾਣੀ ਬਾਹਰ ਡਾਉਂਦੇ
ਠੀਕ ਹੈ ਜੀ। ਸੋ ਸੀਲ ਸਲਾਗਾ ਠੰਡੀ ਧੀਰੀ ਝੋਟੀ ਆ, ਠੀਕ ਆ ਜੀ। ਸੋ ਜਿਹੜੇ ਕਿਸੇ ਵੀਰ ਨੇ ਘਰੇਲੂ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਦੋਸਤੋ, ਪਸ਼ੂ ਜਿੱਥੋਂ ਵੀ ਚੰਗਾ ਮਿਲਦਾ, ਠੰਡਾ ਧੀਰਾ ਮਿਲਦਾ, ਜ਼ਰੂਰ ਖਰੀਦਦਾਰੀ ਕਰਿਆ ਕਰੋ।
ਕੁੜੀ ਲੱਤਾਂ ਹੀ ਨੀ ਗਾਂਹ ਕਰਦੀ ਏ।
ਜਿਹੜੇ ਵੀਰ ਨੇ ਘਰੇ ਟਿਕਾਉਣਾ ਹੈ ਪਸ਼ੂ, ਝੋਟੀ ਚੰਗੀ ਆ। ਕੁਲਦੀਪ ਵੀਰੇ ਦੇਵਾਂਗੇ ਕਿੰਨੇ ਦੀ ਆਪਾਂ ਜੈਸ ਨੋ ਜੀ ਵਾਲੀ ਗੱਲਬਾਤ?
ਮੁੱਲ ਤੇ ਪੈਂਹਠ ਕਰਦੇ ਆ।
ਪੈਂਹਠ ਲੈ ਦੇ ਵਾਲੀ ਗੱਲ ਕਰਦੇ, ਚੌਂਹਠ ਦੀ ਹੋਰ ਵੀ ਹੋ ਜੂ ਮੌਕੇ ਤੇ, ਠੀਕ ਆ ਜੀ।
ਹਾਂ, ਚੌਂਹਠ ਦੀ ਦੇ ਦਾਂਗੇ। ਹਾਂ, ਹੋ ਜੂ ਮਾਨਤਾਨ ਕੋਈ। ਹਾਂ,
ਲਓ ਦੋਸਤੋ, ਮੌਕੇ ਤੇ ਹੋਰ ਵੀ ਛੋਟ ਛੱਪਾ ਹੋ ਜਾਊਗਾ। ਚੌਂਹਠ ਹਜ਼ਾਰ ਦੀ ਜਿਹੜੀ ਯੈਸ ਨੋ ਆ, ਤੇ ਫਿਰ ਵੀ ਕਿਸੇ ਭਰਾ ਨੇ ਇੱਥੇ ਆਣ ਕੇ ਤਸੱਲੀ ਕਰਨੀ ਆਪਦੀ ਕਰੋ। ਠੰਡੀ ਧੀਰੀ ਆ, ਇਹ ਨਹੀਂ ਹੈਗਾ ਕੁਲਦੀਪ ਨੇ ਹੱਥ ਲਾਤਾ ਤੇ ਕੋਈ ਵੀਰ ਨੂੰ ਲੱਤ ਛੱਡ ਕਰ ਦੂਗੀ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਇਹਦੇ ਗਾਵਾਂ ਨੂੰ ਪੂਰੀ ਚੁੱਕੀ ਇਹਦੀ ਕੁੜੀ।
ਤੇ ਠੰਡੇ ਤੇਰੇ ਪਸ਼ੂ ਦੀ ਵੀ ਕੁਲਦੀਪ ਸਿੰਘ ਨਿਸ਼ਾਨੀ ਹੈ ਵੀ ਜਦੋਂ ਆਪਾਂ ਥਾਪ ਥਾਪੀ ਥੂਪੀ ਮਾਰਦੇ ਆ ਤੇ ਪੂਛ ਚੱਕ ਖਲਾਉਂਦੇ ਆ, ਠੀਕ ਆ।
ਆਹ ਹਾਂ, ਕਈ ਦੇ ਹੱਥ ਵੀ ਨੀ ਲਾਉਣ ਦਿੰਦੀਆਂ, ਇਹੋ ਜਿਹੀਆਂ ਵੀ ਹੈਗੀਆਂ।
ਹਾਂ ਹਾਂ ਚੰਗੀ ਝੋਟੀ ਆ, ਬਹੁਤ ਵਧੀਆ ਝੋਟੀ ਆ, ਜ਼ਰੂਰ ਹੱਥ ਪਾ ਲਿਓ ਤੁਸੀਂ ਦੋਸਤੋ।
ਹਾਂ,
ਭਾਅ ਪੜਤਾ ਬੜਾ ਜਾਇਜ਼ ਆ। ਤੇ ਵੀਰ ਕੁਲਦੀਪ ਸੈਕਿੰਡ ਨੰਬਰ ਤੇ ਜਿਹੜੀ ਆਹ ਝੋਟੀ ਆਪਣੇ ਕੋਲ ਆ, ਅੱਛਾ ਜੀ, ਨੀਲੀ ਦੀ ਝੋਟੀ ਆ, ਟੇਢੇ ਕੱਟ ਵਿੱਚ ਹੈ ਨਾ।
ਇਹ ਨੀਲੀ ਦੀ ਆ। ਹਾਂ ਹਾਂ, ਇਹ ਤਿਲ ਮਗਲੇ ਥਾਂ ਦੀ। ਹਾਂ ਹਾਂ, ਤਿਲ ਮਗਲੇ ਥਾਂ ਦੀ।
ਅੱਛਾ ਹੈ ਤੇਲ ਆ, ਝੋਟੀ ਵੈਸੇ ਪੂਰੀ ਬਰੀਡ ਚ ਆ।
ਝੋਟੀ ਤੇ ਬੜੀ ਚੰਗੀ ਸੀ।
ਤੇ ਕਿਵੇਂ ਆ ਅੱਜ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਨੇ। ਉਹ ਕੱਟੀ ਇਹਦੀ।
ਮਗਰ ਕੱਟੀ ਆ।
ਹਾਂ, ਉਹ ਸਾਹਮਣੇ।
ਆ ਲਓ ਜੀ, ਪੰਦਰਾਂ ਦਿਨਾਂ ਦਾ ਦੋਸਤੋ ਆ ਬੱਚਾ ਹੈ, ਬਿਲਕੁਲ ਕੂਲਾ ਬੱਚਾ, ਠੀਕ ਹੈ ਜੀ।
ਹਾਂ,
ਆ ਦੇਖੋ, ਠੀਕ ਆ। ਸੋ ਪੰਦਰਾਂ ਦਿਨਾਂ ਦੀ ਸੂਈ ਹੈ ਝੋਟੀ ਦੋਸਤੋ। ਮਗਰਲੇ ਥਣੋਂ ਤੇਲਾ, ਬਹਿਣੀ ਵਾਲਾ ਜਿਹੜਾ ਮਗਰਲਾ ਥਾਣਾ ਇਸ ਥਣੋਂ ਤੇਲਾ, ਠੀਕ ਆ ਜੀ। ਆ ਅੱਛਾ, ਪਹਾੜੇ ਤੇ ਬੱਚੇ ਦੇ ਨਹੀਂ।
ਮਿਲਦੀ ਪਹਾੜੇ ਦੇ ਬਾਰਾ। ਹਾਂ, ਬੱਚੇ ਨੂੰ ਨਹੀਂ ਬੋਲਦੀ, ਪਹਾੜਾ ਸੁੱਟ ਕੇ ਚੋਈ ਦੀ ਮਿੰਟੇ ਤੋਂ।
ਅੱਛਾ, ਬਾਕੀ ਕੁਲਦੀਪ ਤਿੰਨੇ ਥਣ ਬਰਾਬਰ ਚੰਗਾ।
ਤਿੰਨ ਓਕੇ, ਤਿੰਨ ਓਕੇ ਹੋਣਗੇ।
ਅੱਛਾ, ਤੇ ਇਹ
ਜੇ ਇਦਾਂ ਕੋਈ ਖੜੂਗਾ, ਗਾਰੰਟੀ ਹੋਊ ਤਿੰਨਾਂ ਥਣਾਂ ਦੀ।
ਤੇ ਹੁਣ ਮੰਨ ਲਾ ਪੰਦਰਾਂ ਕੁ ਦਿਨਾਂ ਦਾ ਸੂਆ ਹੈ ਤੇ ਦੁੱਧ ਕਿੰਨਾ ਆਪਾਂ ਚਵਾ ਦਾਂਗੇ?
ਅੱਠ ਕਿਲੋ ਤਿਆਰ ਹੋਊਗਾ।
ਅੱਠ ਕਿੱਲੋ।
ਹਾਂ,
ਤੇ ਜਿਹੜੇ ਮੈਨੂੰ ਤਾਂ ਥਣ ਬਾਕੀ ਮੋਟੇ ਆ ਤੇ ਬਰਾਬਰੂ ਪੂਰਾ ਮੋਟਾ।
Okay okay.
ਲਓ ਜੀ, ਲਓ ਦੋਸਤੋ, ਚੋਣ ਜਾਣ ਇੱਕ ਨੰਬਰ ਹੋਊਗੀ, ਠੀਕ ਆ ਜੀ।
ਹਾਂ,
ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੇ ਬਹਿਣੀ ਵਾਲਾ ਸਾਈਡ ਦਾ ਜਿਹੜਾ ਮਗਰਲਾ ਥਣ ਉਸ ਥਣੋਂ ਤੇਲ ਆ, ਇਹ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਆ ਜੀ। ਬਾਕੀ ਤਿੰਨੇ ਥਣ ਤੁਸੀਂ ਵੇਖ ਸਕਦੇ ਜੇ, ਮੋਟਾਈ ਦੇ ਵਿੱਚ ਮੋਟੇ ਥਣ ਆ ਤੇ ਵਰਦੀ ਵੁਰਦੀ ਪੂਰੀ ਆ ਬਾਕੀ ਤਿੰਨਾਂ ਥਣਾਂ ਦੀ। ਤੇ ਦੁੱਧ ਇਸ ਵਕਤ ਜਿਹੜਾ ਇਹਦੇ ਥੱਲੇ ਉਹ ਤੁਹਾਨੂੰ ਦੱਸਤਾ ਵੀ ਅੱਠ ਕੁ ਕਿਲੋ ਹੈਗਾ, ਪੰਦਰਾਂ ਦਿਨਾਂ ਦਾ ਸੂਆ, ਦੂਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਇਹ ਕੁਲਦੀਪ ਵੀਰੇ ਆਪਾਂ ਪਿੱਛੋਂ ਮਤਲਬ ਕਿ ਆਪਣੇ ਕੋਲ ਤੇਲੀ ਆਈ ਕਿ ਇੱਥੇ ਆਣ ਕੇ ਕੋਈ ਕਾਰਨ ਬਣਿਆ?
ਨਹੀਂ ਨਹੀਂ ਆਪਣੇ ਤੋਂ ਹੀ ਆਣ ਕੇ ਆਪ।
ਇੱਥੇ ਆਣ ਕੇ ਕੋਈ ਕਾਰਨ ਬਣਿਆ, ਸੂਣ ਤੋਂ ਬਾਅਦ ਹੀ ਕੋਈ ਹੋਇਆ ਕਿ ਪਹਿਲਾਂ ਥਣ ਚੜਾ ਗਈ?
ਹਾਂ, ਬਾਅਦ ਚ ਬਾਅਦ ਨਹੀਂ ਨਹੀਂ ਬਾਅਦ ਚ ਹੋਈ ਆ।
ਅੱਛਾ ਅੱਛਾ।
ਹੂੰ।
ਆ ਮੂੰਹ ਦਿਖਾਇਓ ਇੱਕ ਵਾਰੀ ਬਾਈ ਕੁਲਦੀਪ ਇਹਨੂੰ। ਲਓ ਜੀ, ਸੋ ਟੇਢੇ ਗੱਠ ਦੇ ਵਿੱਚ ਦੋਸਤੋ ਵੈਸੇ ਝੋਟੀ ਬੜੀ ਸ਼ੌਕੀਨ ਸੀਗੀ, ਬਹੁਤ ਪਿਆਰੀ ਝੋਟੀ ਸੀ। ਚਲੋ ਵੈਸੇ ਕੋਈ ਦਾਗ ਲੱਗਣ ਲੱਗਿਆ ਪਤਾ ਨਹੀਂ ਲੱਗਦਾ ਪਸ਼ੂ ਨੂੰ।
ਉਹ ਛੱਡੀਆਂ ਆਈਆਂ ਦਿਹਾੜੀ ਕਿਤੇ ਬੱਸ ਮੁੜੇ ਬਹਿ ਗਿਆ ਉਦੋਂ ਹੀ।
ਤਾਂ
ਆਪਾਂ ਤਾਂ ਬੜੀ ਮਹਿੰਗੀ ਲਈ ਸੀ।
ਹੂੰ ਹੂੰ
ਹੂੰ।
ਲਓ ਜੀ, ਨੀਲੀ ਦੀ ਝੋਟੀ ਆ ਦੋਸਤੋ। ਚਾਹੇ ਕੋਈ ਵੀਰ ਆਪਣਾ ਇੱਥੇ ਕੋਈ ਵੀਰ ਰੱਖਣਗੇ ਵੀ ਸ਼ਾਇਦ ਹਰ ਵਾਰੀ ਬਰੀਡ ਦੀ ਗੱਲ ਆ ਵੀ ਕਿਸੇ ਵੀਰ ਨੇ ਗਾਂ ਚਲੋ ਇਹੋ ਜਿਹੇ ਪਸ਼ੂ ਜੋ ਬੱਚੇ ਬੁੱਚੇ ਲੈਣੇ ਆ ਤੇ ਬਹੁਤ ਵਧੀਆ ਤੇ ਹੈ ਨਿੱਗਰ ਆ, ਤਾਜ਼ਾ ਸੂਆ, ਅੱਠ ਕਿਲੋ ਦੁੱਧ ਤੇ ਪਹਾੜੇ ਭੂੜੇ ਤੇ ਗਜਾਈ ਫਿਰ ਬੱਚਾ ਬੁੱਚਾ ਵੀ ਪਹਿਲਾਂ ਨਾ ਦੂਜਾ ਬੱਚਾ ਬੁੱਚਾ ਨਹੀਂ ਫਿਰ ਚੱਲਿਆ ਗਿਆ, ਵੈਸੇ ਛੱਡਿਆ ਹੀ ਨਹੀਂਗਾ।
ਬਾਕੀ ਨਿੱਗਰ ਬੜੀ ਆ। ਹੂੰ। ਪਹਾੜੇ ਤੇ ਪਹਾੜੇ ਤੇ ਗਈ ਜੀ। ਬੱਚਾ ਨਹੀਂ ਚੱਲਿਆ ਨੇ, ਨਹੀਂ ਚੱਲਿਆ ਹੀ ਨਹੀਂ ਇਹਨੇ।
ਠੀਕ ਆ, ਤੇ ਪਹਾੜੇ ਦੇ ਫਿਰ ਖੁਸ਼ ਹੋ ਕੇ ਮਿਲਦੀ।
ਹਾਂ, ਪਹਾੜੇ ਦੇ ਨਾਲ ਪੈਂਦੀ।
ਤੇ ਕੁਲਦੀਪ ਮੁੱਲ ਵੀਰੇ ਕੀ ਕਰਾਂਗੇ ਇਹਦਾ?
ਮੁੱਲ ਦਾ ਪੰਜਾਹ ਹਜ਼ਾਰ।
ਪੰਜਾਹ ਉਣੰਜਾ ਲੈ ਵੀ।
ਹਾਂ, ਹਜ਼ਾਰ ਛੱਡ ਦਾਂਗੇ। ਹਾਂ, ਉਹ ਤਾਂ ਆਪਾਂ ਤਾਂ ਬੜੀ ਮਹਿੰਗੀ ਲਈ ਆ।
ਲਓ ਦੋਸਤੋ ਵੈਸੇ ਇਸ ਰੰਗ ਢੰਗ ਦੇ ਵਿੱਚ ਪਸ਼ੂ ਲੈਣਾ ਹੋਵੇ ਤਾਂ ਵਾਕਈ ਜਿਹੜਾ ਪਸ਼ੂ ਮਹਿੰਗਾ ਹੀ ਚੱਕਿਆ ਹੋਊਗਾ, ਕਿਉਂਕਿ ਗੱਭਣ ਪਸ਼ੂ ਜਦੋਂ ਖਰੀਦਿਆ ਉਸ ਤੋਂ ਬਾਅਦ ਕੋਈ ਕਾਰਨ ਬਣ ਗਿਆ ਤੇ ਇੱਕ ਤੁਹਾਨੂੰ ਤਿਲ ਹੋ ਗਈ ਆ, ਨਹੀਂ ਤਾਂ ਤੁਸੀਂ ਵੇਖ ਸਕਦੇ ਹੋ ਕੋਈ ਕੀਮਤ ਨਹੀਂ ਹੁੰਦੀ ਪਸ਼ੂ ਦੀ, ਠੀਕ ਆ ਜੀ, ਇਹੋ ਜਿਹੇ ਦੀ ਤਾਂ ਨਸਲ ਜਾਤ ਵਿੱਚ ਆ ਪੂਰੀ।
ਹੂੰ। ਉਹ ਤਾਂ ਤੇ ਝੋਟੀ ਵੱਜ ਨੇ ਮਰਜ਼ੀ ਹੋ ਜਾਂਦੀ।
ਤੇ ਬਾਕੀ ਚੋਣ ਚਾਣ ਦੀ ਚੰਗੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ, ਠੀਕ ਆ। ਤਿੰਨੇ ਥਣ ਵਰਤੇ ਆ, ਅੱਠ ਕਿਲੋ ਦੁੱਧ। ਅੱਛਾ ਕੁਲਦੀਪ, ਇੱਕ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਆ ਗਈ ਆ, ਕੁੰਡੀ ਹੈ, ਪਹਿਲਾ ਸੂਆ, ਇਹ ਇਹ ਵੀ ਸੂਣ ਵਾਲੀ ਆ, ਸੂਈ ਆ ਮਹੀਨੇ ਕੁ ਦੀ।
ਇਹ ਪਹਿਲਣ ਆ। ਹਾਂ, ਸੂਈ ਆ ਮਹੀਨੇ ਦੀ। ਹਾਂ, ਅੱਠ ਕਿਲੋ ਤਿਆਰ ਹੋਊਗਾ, ਹੋਵੇ ਨੌ ਹੀ ਭਾਵੇਂ ਤੇ ਅੱਠ ਕਿਲੋ ਤਿਆਰ ਹੋਊ ਪੱਕਾ।
ਦੁੱਧ ਕਿੰਨਾ ਇਸ ਵਕਤ? ਅੱਠ ਕਿਲੋ, ਅੱਠ ਕਿਲੋ ਦੁੱਧ ਤਿਆਰ ਆ।
ਹਾਂ, ਕਟਾ
ਤੇ ਬੱਚਾ ਇਹਦੇ ਮਗਰ ਕੀ ਆ ਗਿਆ? ਕੱਟਾ ਮਗਰ, ਠੀਕ ਆ ਜੀ। ਲਓ ਦੋਸਤੋ ਹੈ ਵੀ ਬਿਲਕੁਲ ਇੱਕ ਰੰਗ ਆ, ਠੀਕ ਆ ਜੀ, ਮੱਥੇ ਤੋਂ ਲੈ ਕੇ ਤੇ ਪੂਛ ਤੱਕ ਇੱਕ ਵੀ ਵਾਲ ਨਹੀਂ ਵਾਈਟ।
ਚੌਗੀ ਮੂੰਹ ਹੋ ਗਈ ਮੈਂ ਨਾ
ਤੇ ਮਗਰ ਇਹਦੇ ਕੱਟਾ, ਮਹੀਨੇ ਕੁ ਦਾ ਸੂਆ ਤੁਸੀਂ ਮੰਨ ਲਿਓ, ਠੀਕ ਆ ਜੀ।
ਮਰਨ। ਉਹ ਕਟਾ ਦਾ ਪਰ ਵਾਲ ਲੱਥੇ ਉਹਦੇ ਥੋੜਾ, ਉਹਨਾਂ ਆਪਣੀ ਦਵਾਈ ਦੂਈ ਦੇਤੀ, ਵਾਲ ਲੱਥ ਕੇ ਗੰਜਾ ਹੋ ਗਿਆ ਕੀ ਆ।
ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਹਾਂ ਠੀਕ ਹੈ, ਆਹ ਦੇਖੋ। ਅੱਛਾ ਜੀ, ਅੱਛਾ, ਲੈ ਠੀਕ ਹੈ।
ਆਹੋ, ਆਵੇ ਵਾਲ ਲੱਥ ਗਏ।
ਲਓ ਜੀ, ਇਹ ਕੱਟਾ, ਠੀਕ ਆ ਜੀ, ਕੋਈ ਮਹੀਨੇ ਕੁ ਦਾ ਮੇਰਾ ਵੀਰ ਸੂਆ ਮੰਨ ਲਏ, ਠੀਕ ਆ ਜੀ। ਤੇ ਇਹ ਬੱਚਾ ਇਸ ਝੋਟੀ ਦੇ ਮਗਰ, ਤੇ ਝੋਟੀ ਪਹਿਲਾ ਸੂਆ ਸੂਈ ਆ, ਠੀਕ ਆ ਜੀ। ਕੁੰਡੀ ਚੂਰ ਆ ਬਿਲਕੁਲ, ਤੁਹਾਨੂੰ ਬਾਹਰ ਕੱਢ ਕੇ ਦਿਖਾਉਣੀ ਆ ਤਸੱਲੀ ਦੇ ਨਾਲ।
ਹਾਂ,
ਕੁਲਦੀਪ ਦੁੱਧ ਅੱਠ ਕੇ ਸੱਤ ਦੱਸਿਆ?
ਅੱਠ ਕਿਲੋ ਅੱਠ
ਅੱਠ ਕਿਲੋ। ਬੱਚੇ ਤਾਂ ਦੋਨੋਂ ਟਾਈਮ ਮਿਲਦੀ ਆ,
ਦੋਵੇਂ ਟਾਈਮ ਬਚੇ ਦੇ, ਭਾਵੇਂ ਤਿੰਨ ਹਜ਼ਾਰ ਚੋਲਾ ਦੇ ਜਾਂਦੀ ਆ।
ਮਤਲਬ ਕਿ ਠੰਡੀ ਧੀਰੀ ਆ।
ਹਾਂ,
ਲਓ ਵੀ ਪਹਿਲਾਂ ਝੋਟੀ ਦੋਸਤੋ ਸਿੰਗੀ ਇਹ ਪੂਰਾ ਆਪਾਂ ਤੁਹਾਨੂੰ ਜਿਹੜੀ ਪੂਰੀ ਬਣਤਰ ਵਿਖਾਵਾਂਗੇ। ਸਿੰਗੀ ਬੜੀ ਛੋਟੀ ਆ, ਬਿਲਕੁਲ ਰਿੰਗ ਸਿੰਘ ਆਪਾਂ ਕਹਿੰਦੇ ਆ ਵੀ ਜਿਵੇਂ ਵਿੱਚੋਂ ਦੀ ਆਪਾਂ ਕਹਿ ਦਿੰਦੇ ਵੀ ਉਂਗਲ ਨਹੀਂ ਲੰਘਦੀ, ਠੀਕ ਆ ਜੀ। ਆਹ ਗੱਲਬਾਤ ਆ, ਆਹ ਵੇਖੋ ਬਿਲਕੁਲ ਛੋਟਾ ਸਿੰਘ, ਅੱਠ ਕਿਲੋ ਦੁੱਧ ਤੇ ਬੱਚੇ ਤੇ ਮਿਲਦੀ ਆ, ਠੀਕ ਆ ਜੀ, ਕੱਟੇ ਤੇ ਮਿਲਦੀ ਆ, ਮਹੀਨੇ ਕੁ ਦਾ ਸੂਆ।
ਆ ਉਂਗਲ ਉਂਗਲ ਹੀ ਫਸ ਜੂਗੀ ਵਿੱਚ। ਵੇ ਡਰਦੀ ਆ ਕਿਹੜੀ ਆ। ਰਾਣੀ ਰਾ ਰਾਤ ਤੂੰ ਕਿਹੜੇ ਬੰਨੇ ਹੋ ਗਈ ਲੈ।
ਨਹੀਂ ਉੱਠ ਕੇ ਤੇ
ਲਓ ਜੀ, ਠੀਕ ਆ
ਚੋਣ ਚੂਣ ਇੱਕ ਨੰਬਰ ਆ। ਜੇ ਕਿਸੇ ਨੇ ਇਦਾਂ ਮੰਗਾਉਣੀ ਉਹ ਥਣਾਂ ਦੀ ਗਾਰੰਟੀ ਫੁੱਲ ਹੋਊਗੀ।
ਵੀ ਕੁਲਦੀਪ ਭਾਈ ਆਏ ਆ ਵੀ ਆਨਲਾਈਨ ਮੰਨ ਲਓ ਵੀ ਜੇ ਕੋਈ ਕਹਿ ਦੇ ਵੀ ਕੁਲਦੀਪ ਆ ਅੱਠ ਕਿਲੋ ਤੇ ਭੇਜ ਦੇ ਜਿੰਨਾ ਕਿਹਾ ਦੁੱਧ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਤੇ ਕੋਈ ਵੀਰ ਮੰਗਾ ਲੇ, ਕੋਈ ਲਾਂਭੇ ਵਾਲੀ ਗੱਲ ਤੇ ਨਹੀਂ।
ਹਾਂ ਹਾਂ ਹਾਂ, ਨਾ ਕੋਈ ਲਾਮੇ ਵਾਲੀ ਦੀ ਸੌ ਜੋ ਸੌ।
ਠੀਕ ਹੈ ਜੀ, ਠੀਕ ਹੈ ਭਰਾ। ਤਾਂ ਦੋਸਤੋ ਪਹਿਲਾਂ ਆਪਦੀ ਨਰਕ ਫਰਕ ਕਰਕੇ, ਕਿਉਂਕਿ ਜ਼ਿੰਮੇਵਾਰ ਬੰਦਾ ਵੀਰ ਕੁਲਦੀਪ ਦੀ ਗੱਲ ਕਰੀਏ ਤੇ ਫਿਰ ਵੀ ਮਾਲ ਆਪਦੀ ਤਸੱਲੀ ਨਾਲ ਖਰੀਦਦਾ, ਜੋ ਕੱਜ ਹੁੰਦਾ ਉਹ ਦੱਸ ਕੇ ਦੇ ਦਿੰਦਾ, ਠੀਕ ਆ।
ਹਾਂ,
ਜੇ ਕਿਸੇ ਪਸ਼ੂ ਦਾ ਥਣ ਅੱਧਾ ਉਹ ਵੀ ਦੱਸ ਦਿੰਦਾ, ਜੇ ਕੋਈ ਧਾਰਾਂ ਨਹੀਂ ਆਉਂਦੀਆਂ ਜੀਆਂ ਜਾਂ ਧਾਰਾਂ ਅੱਧੀਆਂ ਜਾਂ ਧਾਰਾਂ ਦਸਾਂ ਧਾਰਾਂ ਦਾ ਫਰਕ, ਵੀਹਾਂ ਦਾ ਫਰਕ ਆ, ਉਹ ਦੱਸ ਦਿੰਦਾ, ਠੀਕ ਆ ਜੀ।
ਉਹ ਪਹਿਲੋਂ ਦੱਸਾਂਗੇ ਜੇ ਹੋਊਗਾ।
ਜਿੰਨੀਆਂ ਵੀਡੀਓ ਵੀ ਆਪਾਂ ਪਹਿਲਾਂ ਪਾਈਆਂ ਨੇ ਉਹਦੇ 'ਚ ਤਸੱਲੀ ਵਾਲਾ ਮਾਲ ਹੀ ਦਿੰਦਾ ਵੀ ਕੱਲ੍ਹ ਨੂੰ ਜਿਹੜਾ ਕੋਈ ਵੀਰ ਕੋਈ ਮੰਦਾ ਚੰਗਾ ਨਾ ਤਾਂ ਆਪ ਨੂੰ ਖੁਦ ਨੂੰ ਠਹਿਰਾਵੇ ਇਹਨੂੰ, ਠੀਕ ਆ। ਬਾਕੀ ਅੱਠ ਕਿਲੋ ਦੁੱਧ ਝੋਟੀ ਦੇ ਦਾਂਗੇ ਕਿੰਨੇ ਦੀ ਕੁਲਦੀਪ?
ਇਹ ਦੇ ਦਾਂਗੇ ਦੋ ਘੱਟ ਸੱਤਰ ਦੀ, ਸੱਤਰ ਦੀ, ਅਠਾਹਠ ਹਜ਼ਾਰ ਦੀ।
ਦੋ ਘੱਟ ਅਠਾਹਠ ਹਜ਼ਾਰ ਦੀ।
ਹਾਂ,
ਬਾਕੀ ਪੂਰਾ ਲੈਸ ਲੂਸ ਕਰਕੇ ਦੇ ਦਿਆ ਜੇ, ਮਾਲ ਹੋਰ ਵੀ ਗੁੰਜਾਇਸ਼ ਹੋਈ ਤੇ ਵਿੱਚੋਂ ਮਾਨਤਾਨ ਕਰਦੇ ਆ ਜੇ।
ਛੱਡਦਾ ਪੰਜ ਸੌ ਹੋਰ।
ਲਓ ਜੀ, ਸਾਢੇ ਸਾਢੇ ਸਤਾਹਠ ਦੀ ਹੋ ਗਈ।
ਹਾਂ, ਬਾਕੀ ਬਹੁਤ ਹੀ ਚੰਗੀ ਯਾਰੀ ਆ। ਹਾਂ,
ਲਓ ਜੀ, ਸਾਢੇ ਸਤਾਹਠ ਦੀ ਦੋਸਤੋ ਇਹ ਜਿਹੜੀ ਝੋਟੀ ਮਿਲ ਜੂਗੀ, ਠੀਕ ਆ ਜੀ।
ਬਾਕੀ ਬੱਚਾ ਹੀ ਥੋੜਾ ਉੱਚਾ ਵਾ।
ਬਾਕੀ ਝੋਟੀ ਨਵੀਂ ਆ, ਮੂੰਹ ਚੌਕੀ ਦੱਸੀ ਸੀ।
ਹਾਂ, ਆ ਚੌਗੀ ਵਾ।
ਲਓ ਜੀ, ਮੂੰਹ ਚੌਕੀ ਆ, ਬੱਚਾ ਮਗਰ ਕੱਟਾ, ਠੀਕ ਆ ਜੀ। ਝੋਟੀ ਨਵੀਂ ਆ, ਹੱਥ ਪਾ ਲਓ ਦੋਸਤੋ, ਬਿਲਕੁਲ ਇੱਕ ਰੰਗ ਆ, ਜੈਡ ਬਲੈਕ ਆ, ਛੋਟੀ ਸਿੰਗੀ ਆ, ਬਿਲਕੁਲ ਰਿੰਗ ਸਿੰਗ ਆ। ਇਸ ਤੋਂ ਬਾਅਦ ਵੀਰ ਕੁਲਦੀਪ ਆਪਣੇ ਕੋਲ ਜਿਹੜੀ ਅਗਲੀ ਹੈ ਚੌਥੇ ਨੰਬਰ ਤੇ ਇਹ ਮੱਝ ਆ ਗਈ ਹੈ, ਇਹ ਗੱਭਣ ਆ, ਕਿੰਨਵਾਂ ਸੂਆ ਸੂ ਰਹੀ ਅੱਗੇ?
ਇਹ ਗੱਭਣ। ਹਾਂ, ਦੂਜਾ ਹੋਊਗਾ ਦੂਜਾ।
ਹਾਂਜੀ, ਦੂਸਰਾ।
ਹੂੰ, ਦੇਣਾ ਪਤਾ ਲੈ ਜੂਗੀ ਇਹਦੀ।
ਦਿਨ ਕਿੰਨੇ ਕੁ ਲੈ ਜਾਊ? ਲਓ ਜੀ, ਇੱਕ ਹਫਤਾ ਕਿਸਾਨ ਵੀਰੋ ਹਜੇ ਸਮਾਂ ਬਾਕੀ ਆ।
ਹੂੰ, ਹਾਂ, ਬਾਕੀ ਪੱਧਰੀ ਪੁੱਧਰੀ ਬੜੀ ਆ।
ਸੋ ਸੀਲੀਆਂ ਸੂਲੀਆਂ ਤੁਸੀਂ ਵੇਖੋ, ਇਹ ਨਹੀਂ ਵੀ ਛੜੰਗੇ ਮਾਰੂਗੀ।
ਹਾਂ, ਬਣੂ ਚੰਗੀ ਕੁੜੀ ਇਹ, ਬਣ ਚੰਗੀ ਜਾਊਗੀ।
ਕੁਲਦੀਪ ਵੀਰ, ਸੀਲੀਆਂ ਸੂਲੀਆਂ ਤਾਂ ਜਿਵੇਂ ਆਪਾਂ ਹਮੇਸ਼ਾ ਕਹਿੰਦੇ ਨੇ ਵੀ ਗਾਂ ਹੀ ਹੈ ਹੈ।
ਆਹ ਗਾਂ ਹੀ ਆ ਹਿਸਾਬ ਨਾਲ ਯਾਰ, ਦੇਖਦੀ ਹੋਣੀ।
ਲਓ ਜੀ, ਦੂਜਣ ਝੋਟੀ ਆ ਦੋਸਤੋ, ਪੈਰ ਨਹੀਂ ਪੁੱਟਦੀ ਜੇਕਰ ਇਹੋ ਜਿਹੇ ਪਸ਼ੂ ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਠੀਕ ਆ ਜੀ। ਸੋ ਭੈਣਾਂ ਚਵਾਈ ਕਰਦੀਆਂ ਨੇ ਬਹੁਤੇ ਘਰਾਂ 'ਚ, ਵੀਰ ਚਵਾਈ ਕਰਦੇ ਆ, ਬੱਚੇ ਚਵਾਈ ਕਰਨਾ, ਬੈਠ ਸਕਦੇ ਇਹੋ ਜਿਹੇ ਪਸ਼ੂ ਦੇ ਥੱਲੇ।
ਹੂੰ,
ਝੋਟੀ ਕੱਦ ਬੁੱਤ ਵਾਲੀ ਆ, ਕੱਦ ਕੁੱਦ ਬਹੁਤ ਸੋਹਣਾ, ਸਿੰਗਲ ਹੱਡੀ ਦੇ ਵਿੱਚ ਆ। ਦਿਨ ਛੇ ਲੈ ਜੇ, ਦਿਨ ਸੱਤ ਲੈ ਜੇ, ਠੀਕ ਹੈ ਜੀ।
ਹਫਤਾ ਲੈ ਜੂਗੀ।
ਹਫਤਾ ਖੰਡ ਮੰਨ ਕੇ ਕੋਈ ਭਰਾ ਸੌਦਾ ਕਰੇ, ਕੱਲ ਨੂੰ ਇਹ ਨਾ ਕਿ ਵੀਰ ਵੀ ਹਫਤਾ ਲੈ ਗਈ ਆ, ਦੋ ਦਿਨ ਵੱਧ ਲੈ ਗਈ ਆ, ਠੀਕ ਹੈ ਜੀ।
ਹਾਂ, ਹਫਤੇ ਤੋਂ ਦਸ ਵੀ ਦਸ ਵੀ ਘਟ ਸਕਦੀ ਹੈ।
ਪਸ਼ੂ ਜਿੰਨਾ ਦੋਸਤੋ ਦੋ ਚੌਂ ਪੰਜਾਂ ਦਿਨਾਂ ਦਾ ਕੋਈ ਬਾਹਲਾ ਵੱਡਾ ਫਰਕ ਨਹੀਂ ਹੁੰਦਾਗਾ।
ਹਾਂ,
ਪਸ਼ੂ ਹਫਤਾ ਗਿਆ ਤੇ ਦਸ ਲੈ ਜੇ, ਓਨੀ ਚੰਗੀ ਗੱਲ ਹੈ ਵੀ ਪਸ਼ੂ ਥੱਲਿਓਂ ਚੰਗਾ ਬਣ ਜਾਂਦਾ, ਠੀਕ ਆ। ਤੇ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਦੂਜਾ ਸੂਆ, ਸਿੰਗ ਸੁੰਗ ਜਿਹੜਾ ਦੋਸਤੋ ਇਹਦਾ ਵੀ ਬਿਲਕੁਲ ਫੱਬ ਦਾ ਸਿੰਗ ਆ, ਬਿਲਕੁਲ ਗੁਲਾਈ ਦੇ ਵਿੱਚ ਭਾਰੀ ਆ, ਵਜਨ ਵੱਟੇ ਵਾਲੀ ਆ ਪੂਰੀ। ਵਜਨ ਲੋਡ ਤੁਸੀਂ ਆ ਵੇਖ ਕੇ ਚੈੱਕ ਕਰੋ। ਵੀਰ ਕੁਲਦੀਪ, ਬਾਕੀ ਤਿੱਪਣ ਤਪਾਉਣ ਦੀ ਓਕੇ ਰਿਪੋਰਟ ਆਪਣੇ ਵੱਲੋਂ?
ਓਕੇ ਓਕੇ,
ਲਓ ਜੀ,
ਆਪਾਂ ਟਿਪ ਕੇ ਲਈ, ਬਾਕੀ ਜਿਹੜਾ ਖੜੂਗਾ ਆਪਦੀ ਟਿਪ ਲਈ।
ਉਹ ਬਸ ਜੀ ਬਸ, ਪੈਸੇ ਲਾਉਣੇ ਆਪਾਂ ਤਾਂ ਹਮੇਸ਼ਾ ਕਹਿੰਦੇ ਵੀ ਆਪਦੀ ਜ਼ਿੰਮੇਵਾਰੀ ਜ਼ਰੂਰ ਕੋਈ ਵੀਰ ਸਮਝਣ ਤੇ ਆਪਣੀ ਤਿੱਪ ਕੇ ਤਸੱਲੀ ਕਰਕੇ ਲਿਓ।
ਹਾਂ ਹਾਂ,
ਸੋ ਬਾਕੀ ਹੈ ਵਜਨ ਵਾਲੀ ਹੈ, ਠੀਕ ਆ ਜੀ। ਲੇਵੇ ਬਖਾਲੇ ਦੀ ਪੱਧਰ ਆ, ਪੱਧਰ ਬਖਾਲਾ ਬਿਲਕੁਲ ਇੱਕ ਸਾਰ ਤੇ ਚੌੜਾ ਪਿੱਠ ਪੁੜਾ
ਦੁੱਧ ਵੀ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਦੁੱਧ ਦਊਗੀ, ਇਹ ਤੋਂ ਘੱਟ ਨਹੀਂ ਦਿੰਦੀ ਇਹ।
ਆ, ਭਾਂਡਾ ਭੂੰਡਾ ਚੰਗਾ ਬਣਾ ਰਹੀ ਆ, ਠੀਕ ਆ, ਬਣਦੀ ਬੁਣਦੀ ਚੰਗੀ ਆ।
ਹਾਂ, ਬਣਦੀ ਚੰਗੀ, ਤੇਰਾਂ ਚੌਦਾਂ ਕਿਲੋ ਦੁੱਧ ਦਊਗੀ, ਤੇਰਾਂ ਚੌਦਾਂ ਨਹੀਂ ਮਰਦੀ ਏ।
ਠੀਕ ਹੈ ਜੀ,
ਬਾਕੀ ਚਮੜੀ ਚਮੜੀ ਚੰਗੀ ਪਤਲੀ ਆ।
ਠੀਕ ਹੈ ਜੀ।
ਹਾਂ,
ਲਓ ਜੀ, ਹੂੰ
ਬਾਕੀ ਪਧਰਾਈ ਬਹੁਤ ਜ਼ਿਆਦੀ ਹੈ। ਚੱਡਾ ਤੇ ਲਾ ਦਊ ਟੋਲ ਨੂੰ।
ਅਸੂ ਨਾ ਲਾ ਦੂ ਕੋਈ।
ਹਾਂ।
ਠੀਕ ਆ ਜੀ। ਸੋ ਲੇਵੇ ਲੋਵੇ ਦਾ ਸਟਰਕਚਰ ਜਿਹੜਾ ਦੋਸਤੋ ਸੋਹਣਾ ਤਿਆਰ ਕਰਦੀ ਆ।
ਹਾਂ,
ਪੁੱਠੇ ਪਾਠੇ ਦੀ ਬੜੀ ਸੋਹਣੀ ਆ, ਚੌੜੇ ਪੁੱਠੇ ਦੀ, ਚਗਾਟਾ ਚਗੂਠਾ ਵੇਖੋ ਤੁਸੀਂ, ਘੱਟੋ ਘੱਟ ਡੇਢ ਦੋ ਫੁੱਟ ਦੋ ਫੁੱਟ ਉੱਤੇ ਜਿਹੜਾ ਚਗਾਠਾ ਆਹ ਵੇਖੋ।
ਮੈਂ ਪੁੱਟਾ ਕੁੜੀਆ ਕਿੱਥੇ ਜਾਣਾ।
ਅੱਛਾ ਕੁਲਦੀਪ ਵੀਰੇ ਕੀ ਮੁੱਲ?
ਮੁੱਲ ਦਾ ਨੱਬੇ ਹਜ਼ਾਰ ਰੁਪਈਆ।
ਨੱਬੇ, ਅਠਾਸੀ,
ਦੋ ਛੱਡਾਂਗੇ ਅਠਾਸੀ ਹਜ਼ਾਰ ਦੀ,
ਹੋਰ ਆਉਂਦੀ ਥੱਲੇ ਥੋੜਾ ਬਹੁਤਾ ਜਾਣ ਦੀ।
ਪੰਜ ਸੌ ਹੋਰ ਛੱਡ ਦਾਂਗੇ। ਹਾਂ
ਲਓ ਜੀ, ਸਾਢੇ ਸਤਾਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਮੱਝ ਚੰਗੀ ਆ, ਕਿਸੇ ਵੀਰ ਘਰੇਲੂ ਨੇ ਹੱਥ ਪਾਉਣਾ ਤੇ ਬੇਧੜਕ ਮੇਰਾ ਵੀਰ ਤੁਸੀਂ ਸੌਦਾ ਕਰ ਲਿਓ। ਇੱਥੇ ਆਣ ਕੇ ਵੇਖਣੀ ਚਾਹੁੰਦੇ ਜੇ ਤਾਂ ਪਿੰਡ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ। ਅੱਛਾ ਵੀਰ ਕੁਲਦੀਪ, ਇੱਕ ਮੈਨੂੰ ਲੱਗਦਾ ਵੀ ਹਾਣ ਪਰਵਾਣੀ ਦੇ ਆ ਖੜੀ ਆ, ਇਹ ਉੱਨੀ ਹੈ ਤੇ ਉਹ ਇੱਕੀ ਆ।
ਹਾਂ,
ਇਹਦੇ ਨਾਲੋਂ ਵੈਸੇ ਹਾਈਟ ਕੋਈ ਦੋ ਇੰਚ ਵੱਧ ਹੀ ਹੈ ਇਸੇ ਮੈਂ ਦੀ। ਸੂਆ ਕਿੰਨਵਾਂ?
ਇਹ ਤੀਜਾ ਤੀਜਾ ਸੂਆ।
ਤੀਜਾ।
ਹਾਂ,
ਲੈਂਦੀ ਹੈ ਸਮਾਂ ਜੇ ਖੁੱਲਾ ਲੈਂਦੀ ਮੈਨੂੰ ਲੱਗਦਾ, ਮਹੀਨਾ ਕੱਚੀ ਹੈ।
ਮਹੀਨਾ ਇੱਕ। ਹਾਂ,
ਲਓ ਜੀ, ਲਓ ਦੋਸਤੋ ਮੱਝ ਚੌੜੇ ਪੱਲੇ ਦੀ ਆ, ਵੇਲ ਵੂਲ ਬੜੀ ਵਧੀਆ, ਵੇਲ ਵੀ ਤੁਸੀਂ ਵੇਖੋਗੇ, ਲੰਬਾਈ ਵੀ ਪੂਰੀ ਆ ਤੇ ਕੱਦ ਕਾਠ ਵੀ ਜਿਹੜਾ ਆਮ ਨਾਰਮਲ ਮੱਝਾਂ ਨਾਲੋਂ ਵੱਡਾ ਹੈ ਤੇ ਸਿੰਗਲ ਹੱਡੀ ਦੇ ਵਿੱਚ ਆ, ਚੌੜਾ ਪਿੱਠ ਪੂੜਾ ਤੇ ਸਿੰਗੀ ਸੁੰਗੀ ਵੇਖੋ ਤੁਸੀਂ।
ਇਹ ਇਹ ਉਧਰ ਦੀ ਮਾਲਵੇ ਦੀ, ਹਰਿਆਣੇ ਦੀ।
ਇਹ
ਇਹਦੀ ਗਾਰੰਟੀ ਹੋਊਗੀ ਸੋਲਾਂ ਕਿਲੋ ਦੀ, ਵੱਧ ਭਾਵੇਂ ਕੋਈ ਚੋਲੇ ਆਪਦੀ ਸੇਵਾ ਨਾਲ, ਨਹੀਂ ਤੇ ਸੋਲਾਂ ਤੋਂ ਨਹੀਂ ਮਰਦੀ।
ਹਾਂ ਵੀ ਪਿੱਛੋਂ ਪੂਰੇ ਰਿਕਾਰਡ ਤੇ ਆਪਾਂ ਨੂੰ ਦੱਸਿਆ ਗਿਆ ਵੀ ਤਸੱਲੀ ਤੇ ਆਈ ਆ।
ਹਾਂ, ਰਿਕਾਰਡ ਤੇ ਪੂਰੀ ਥਣਾ ਦੀ ਗਾਰੰਟੀ ਫੁੱਲ ਹੋਊਗੀ ਜੀ।
ਠੀਕ ਆ।
ਹਾਂ
ਲਓ ਦੋਸਤੋ ਇੱਕ ਵਾਰੀ ਤੁਸੀਂ ਪੂਰਾ ਬਾਡਾ ਸਟਰਕਚਰ ਕਰੋ ਚੈੱਕ ਇਹਦਾ। ਸੋ ਬਾਡੇ ਬੂਡੇ ਦੀ ਵੇਖੋ ਤੁਸੀਂ, ਆਹ ਕਰੋ ਚੈੱਕ। ਸੋ ਵੈਸੇ ਵੀ ਸੀਲ ਸੋਗੋ ਕੋਈ ਡਰਾਕਲ ਜੀ ਨੀ ਗੀ, ਵੈਸੇ ਮਿੱਠੀ ਆ, ਠੰਡੀ ਧੀਰੀ ਆ। ਇਧਰੋਂ ਤਕਰੀਬਨ ਵੀਰ ਕੁਲਦੀਪ ਦੱਸ ਹੀ ਦਿੱਤਾ ਵੀ ਇੱਕ ਮਹੀਨਾ ਖਿੱਚ ਕੇ ਲੈਂਦੀ ਆ ਜਨਾ।
ਹਾਂ
ਲਓ ਵੀ ਇੱਕ ਮਹੀਨਾ ਦੋਸਤੋ ਪੈਂਡਿੰਗ ਆ ਤੇ ਧੁੰਨ ਤੋਂ ਲੈ ਕੇ ਤੁਸੀਂ ਵੇਖ ਸਕਦੇ ਜੀ ਵੀ ਢਿੱਲਾਂ ਬਿਲਕੁਲ ਸੂ ਨਾਲ ਟੱਚ ਕਰਦੀਆਂ ਪਈਆਂ। ਢਿੱਲ ਵਿਖਾਲੇ ਦੇ ਵਿੱਚ ਇਹੋ ਜੀ ਆ ਵੀ ਇੱਕ ਕਿਸ਼ਤੀ ਲੇਵਾ ਆਪਾਂ ਕਹਿ ਦਿੰਦੇ ਵੀ ਇੱਕ ਤੀਰ ਕਮਾਨ ਵਰਗਾ ਲੇਵਾ ਤਿਆਰ ਕਰੂਗੀ। ਸੋਲਾਂ ਕਿਲੋ ਦੀ ਵੀਰ ਕੁਲਦੀਪ ਆਂਦਾ ਵੀ ਆਪਾਂ ਨੂੰ ਪਿੱਛੋਂ ਤਸੱਲੀ ਤੇ ਆਈ ਆ, ਹੈ ਬਾਹਰ ਦੀ ਆ,
ਹਾਂ, ਗਾਰੰਟੀ ਫੁੱਲ ਹੋਊਗੀ, ਸੋਲਾਂ ਸੋਲਾਂ ਤੋਂ ਵੱਧ ਚੋ ਸਕਦਾ ਜੇ ਕੋਈ ਸੇਵਾ ਕਰੂਗਾ ਤੇ।
ਵੱਡੀ ਮੱਝ ਆ।
ਹਾਂ, ਗਾੜੀ ਢਾਈ ਤਿੰਨ ਕਿਲੋ ਹੋਊਗੀ।
ਹਾਂ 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 ਠੀਕ ਆ। ਕੁਲਦੀਪ ਵੀਰੇ ਇਹਨੂੰ ਮਾੜਾ ਬਾਹਰ ਖੋਲ ਕੇ ਦਿਖਾਈਏ ਸਾਰਿਆਂ ਨੂੰ ਆਪਾਂ ਇੱਕ ਵਾਰੀ ਤਸੱਲੀ ਦੇ ਨਾਲ। ਲਓ ਵੀ ਇੱਕ ਮਹੀਨਾ ਦੋਸਤੋ ਹਜੇ ਕੱਚੀ ਆ, ਕੱਚੀ ਕੱਚੀ ਆ, ਬਾਕੀ ਮੱਝ ਵੱਡੀ ਆ, ਠੀਕ ਆ ਜੀ। ਤੇ ਬਾਕੀ ਪਸੰਦ ਆਊਗੀ। ਤੀਜਾ ਸੂਆ ਇਸ ਮੈਂ ਨੇ ਸੂਣਾ ਤੋਂ ਪੰਦਰਾਂ ਲੀਟਰ ਤੋਂ ਬਾਹਰ ਦੀ ਵੀਰ ਦਾ ਤਸੱਲੀ ਤੇ ਆਈ ਆ, ਸੋਲਾਂ ਸਿਰੀ ਮੈਂ ਆ। ਤੇ ਮਹੀਨੇ ਦੇ ਵਿੱਚ ਤੁਸੀਂ ਇੱਕ ਜੱਜਮੈਂਟ ਕਰੋਗੇ ਦੋਸਤੋ, ਮਹੀਨੇ ਦੇ ਵਿੱਚ ਪੂਰੀ ਕਰਮ ਵਾਲੀ ਨੇ ਤਿਆਰ ਹੋਣਾ। ਤੇ ਬਾਕੀ ਵਜਨ ਵਜੂਦ ਵੇਖੋ ਕਰਮ ਵਾਲੀ ਦਾ, ਠੀਕ ਆ ਜੀ। ਤੋ ਟਾਵੇਂ ਟੱਲੇ ਪਸ਼ੂ ਦੋਸਤੋ ਇਹੋ ਜਿਹੇ ਵਜਨ ਵਜੂਦ ਵਾਲੇ ਨਿਕਲਦੇ ਆ। ਤੇ ਕੱਦ ਬੁੱਤ ਬੜਾ ਸੋਹਣਾ ਮੈਂ ਦਾ, ਠੀਕ ਆ ਜੀ, ਵੱਡੇ ਕੱਦ ਬੁੱਤ ਵਿੱਚ ਆ, ਢਾਂਚਾ ਢੂੰਚਾ ਬੜਾ ਖੁੱਲਾ ਮੈਂ ਦਾ, ਚੌੜਾ ਚਗਾਠਾ, ਚੌੜਾ ਪਿੱਠ ਪੁੜਾ, ਫੁੱਲ ਹੈਵੀ weight, ਠੀਕ ਆ ਜੀ।
ਰਾ- ਰੰਗ ਵੇਖ ਕੁੜੀ ਦਾ।
ਤੇ ਮਹੀਨੇ ਵਿੱਚ ਇਹਨੇ ਕਰਮ ਵਾਲੀ ਨੇ ਪੂਰਾ ਜਲਵਾ ਵਿਖਾਉਣਾ, ਅਜੇ ਮਹੀਨਾ ਪੂਰਾ ਬਾਕੀ ਹੈ ਤਾਂ ਸੂਣ ਦੇ ਵਿੱਚ। ਅੱਜ ਕੋਈ ਭਰਾ ਜਿਹੜਾ ਸੌਦਾ ਕਰਦਾ ਤੇ ਉਸ ਹਿਸਾਬ ਕਿਤਾਬ ਦਾ ਮੁੱਲ ਕੀਤਾ ਜਾਊਗਾ। ਤੇ ਤਿਆਰੀ ਤੇ ਕੋਈ ਪਸ਼ੂ ਖਰੀਦਦਾ ਤੇ ਉਹ ਸਾਰੇ ਵੀਰ ਜਾਣਦੇ ਆ ਵੀ ਤਿਆਰੀ ਦਾ ਮੁੱਲ ਥੋੜਾ ਜਿਹਾ ਵੱਖਰਾ ਹੁੰਦਾ ਹੈ।
ਫਿਰ ਫਿਰ ਤੇ ਫਿਰ ਤਿਆਰੀ ਵਾਲਾ ਮੁੱਲ ਹੋਊਗਾ ਤੇ ਫਿਰ ਤੇ ਉਹ ਨਹੀਂ ਹੋਣਾ।
ਆ ਠੀਕ ਆ ਜੀ।
ਤੇ ਬਾਕੀ ਇੱਕ ਆਪਾਂ ਟਿੱਪਣ ਦੀ ਤੇ ਭਾਰ ਪਿੱਛੇ ਦੀ ਉਹ ਵੀਰ ਤੋਂ ਪੁੱਛ ਲੈਂਦੇ ਆ। ਕੁਲਦੀਪ, ਕਿਸੇ ਰਕਮ ਦਾ ਕੋਈ ਤੈਨੂੰ ਕੋਈ ਸਮੱਸਿਆ ਫੇਸ ਕਰਨੀ ਪਈ ਹੋਵੇ ਇਹਦੇ ਵਿੱਚੋਂ?
ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਹਾਂ, ਚਾਰੂ ਚੂਰੂ ਪੂਰੀ ਆ?
ਚਾਰੂ ਫੁੱਲ ਆ, ਸੂੰਦਿਆਂ ਤੱਕ ਵੀ ਗਾਰੰਟੀ ਹੋਊਗੀ ਇਹਦੀ ਭਾਰ ਦੀ।
ਠੀਕ ਆ ਜੀ। ਚਾਰ ਚੂਰ ਤੋਂ ਮੈਨੂੰ ਲੱਗਦਾ ਪਾਲੀ ਚਾਰ ਚੂਰ ਤੋਂ ਲੱਗੀ ਆਈ ਹੈ, ਜਿਵੇਂ ਜੋ ਵੀ ਸਿਹਤ ਆ।
ਨਹੀਂ, ਚਾਰ ਦੀ ਸਭ ਕੁਝ ਖਾਂਦੀ ਹੈ।
ਅੱਛਾ, ਪੱਠਾ ਪੁੱਠਾ ਹਰਾ ਡੱਕਾ ਸੁੱਕਾ ਸਾਰਾ ਕੁਝ ਆ।
ਹੂੰ ਸਭ ਕੁਝ ਜੋ ਪਾ ਦੇ ਨੂੰ ਉਹੀ ਖਾਊਗੀ।
ਠੀਕ ਆ ਜੀ।
ਹਾਂ
ਅੱਛਾ ਕੁਲਦੀਪ, ਇੱਕ ਅੱਜ ਵੀਰੇ ਜੇਕਰ ਆਪਣੇ ਕੋਲੋਂ ਭੈਣ ਭਰਾ ਕੋਈ ਲੈਂਦਾ, ਅੱਜ ਦਾ ਮੁੱਲ ਕੀ ਰਹੂਗਾ?
ਹਾਂ,
ਵੀ ਅੱਜ ਘੱਟੋ ਘੱਟ ਮਹੀਨਾ ਕੱਚੀ ਆ।
ਆ ਅੱਜ ਦਾ ਮੁੱਲ ਹੋਊਗਾ ਪੂਰਾ ਲੱਖ, ਦੋ ਛੱਡਾਂਗੇ।
ਪੂਰਾ ਪੂਰਾ ਪੇਟੀ ਹੈ ਤੇ
ਹੂੰ ਤੇ ਜੇ ਕੋਈ ਤਿਆਰ ਹੋਈ ਲਊਗੀ ਤੇ ਫਿਰ ਤੇ ਜਾਊਗੀ ਇੱਕ ਪੱਚੀ ਤੀਹ ਦੀ, ਫਿਰ ਤਾਂ ਤੁਹਾਨੂੰ ਚਵਾ ਕੇ ਦਿਆਂਗੇ ਨਾ।
ਮਤਲਬ ਕਿ ਦੋ ਛੱਡ ਦਾਂਗੇ ਅੱਜ ਵੀ, ਅੱਜ ਵੀ ਅਠਾਨਵੇਂ ਫਿਰ ਕਰ ਦਾਂਗੇ, ਛੱਡ ਦਾਂਗੇ ਦੋ।
ਹਾਂ,
ਠੀਕ ਹੈ ਜੀ। ਲਓ ਵੀ ਅੱਜ
ਬਾਕੀ ਭਾਵੇਂ ਇਤਨਾ ਤੈਨੂੰ ਮੈਂ ਲੈ ਜੇ ਸੋਲਾਂ ਕਿਲੋ ਦੀ ਗਾਰੰਟੀ ਹੋਊਗੀ।
ਹਾਂ ਇੱਕ ਗੱਲ ਆ ਵੀ ਮਹੀਨਾ ਕੁ ਕੋਈ ਸਾਂਭ ਲੈ, ਜਲ ਪਾਣੀ ਵਿੱਚੋਂ ਚੰਗਾ ਸੋਹਣਾ ਦਿੰਦੀ, ਰੋਟੀ ਦਿੰਦੀ ਆ, ਚਾਹੇ ਕੋਈ ਵੀਰ ਵਪਾਰੀ ਵੀ ਲੈ ਕੇ ਜਾਂਦਾ ਹੈ।
ਹਾਂਜੀ ਹਾਂ ਹਾਂ, ਜੇ ਬੱਚਾ ਦੇ ਦੇ ਕੱਟੀ ਦੇ ਦੇ ਭਾਵੇਂ ਦਸ ਹਜ਼ਾਰ ਦੀ ਸਾਨੂੰ ਵਾਪਸ ਕਰ ਦੇ, ਕੱਟੀ ਲੈ ਲਾਂਗੇ।
ਹਾਂ ਹੂੰ ਕੱਲੀ ਕੱਟੀ।
ਹਾਂ, ਬੱਚਾ ਲੈ ਲਾਂਗੇ ਦਸ ਹਜ਼ਾਰ ਦਾ।
ਹਾਂ ਵੀ ਮੈਂ ਐਡੀ ਮਤਲਬ ਕਿ ਰਿਕਾਰਡ ਸ਼ਰਤ ਗਿਆ। ਲਓ ਵੀ ਭਰਾਵੋ, ਹਾਂ ਤੇ ਬੱਚਾ ਵੀਰਾਂ ਦਾ ਵੀ ਆਪ ਹੁੰਦਲ ਹੇੜਾ, ਠੀਕ ਆ ਜੀ, ਆਪ ਬੜੇ ਵੱਡੇ ਢਾਂਚੇ ਦੀ ਆ, ਖੁੱਲੇ ਪਿੰਡੇ ਦੀ ਆ।
ਬੱਚਾ ਇਹ ਨਿੱਕਾ ਥੋੜਾ ਦੇ ਦਈਏ, ਐਡਾ ਬੱਚਾ ਪਾਉਂਦੀ ਕੁੜੀ ਹਾਂ
ਬੱਚਾ ਬੁੱਚਾ ਚੰਗਾ ਧਰੂਗੀ, ਜੇਕਰ ਕੱਟੀ ਦੇਤੀ ਤਾਂ ਦਸ ਹਜ਼ਾਰ ਦੀ ਜੰਮ ਦੀ ਕੱਟੀ ਲੈ ਲਾਂਗੇ।
ਅੱਛਾ ਹਾਂ,
ਇਹ ਤੁਸੀਂ ਬੇਸ਼ੱਕ ਗੱਲ ਕਰਨ ਤੇ ਹੋ ਪਹਿਲਾਂ ਕੋਈ ਵੀਰ ਡਿਸਾਈਡ ਕਰ ਲਏ, ਠੀਕ ਆ ਜੀ। ਸੋ ਜਿਹੜੇ ਕੋਈ ਵੀਰ ਡੇਅਰੀ ਡੂਰੀ ਵਾਲਾ ਜੇਕਰ ਇਹਨੂੰ ਖਰੀਦਣਾ ਚਾਹੁੰਦਾ, ਉਹ ਤੁਸੀਂ ਵੀਰ ਆਪਣੇ ਕੁਲਦੀਪ ਦੇ ਨਾਲ ਪਹਿਲਾਂ ਗੱਲਬਾਤ ਕਰ ਲਿਓ। ਤੇ ਬਾਕੀ ਜਿਹੜੇ ਵੀਰ ਦੇ ਕੋਲੇ ਕੱਟੀ ਆ ਗਈ ਦੋਸਤੋ ਸੋਲਾਂ ਸਤਾਰਾਂ ਕਿਲੋ ਵਾਲੀ ਮਾਂ ਦੀ, ਉਹਨੇ ਵੈਸੇ ਮੈਨੂੰ ਤਾਂ ਵੀ ਦਸ ਛੱਡੋ, ਉਹਨੇ ਵੀਹ ਦੀ ਵੀ ਨਹੀਂ ਦੇਣੀ, ਉਹਨੇ ਤੀਹ ਦੀ ਵੀ ਨਹੀਂ ਦੇਣੀ।
ਮੁੜ ਕੇ ਕਿੱਥੋਂ ਦੇਣੀ? ਚਮੜੀ ਵਹਿ ਕੁੜੀ ਹੋਈ ਲੈ ਹੈਗੀ ਨੀ ਕਾਲੀ ਕੁੜੀ ਹੋਈ ਬੰਬ ਵਰਗੀ।
ਆ ਹਾਂ
ਲੈ
ਲਓ ਦੋਸਤੋ, ਬਿਲਕੁਲ ਸੋਨੇ ਵਰਗਾ ਮਾਲ ਆ, ਪਸ਼ੂ ਬਹੁਤ ਚੰਗੇ ਆ। ਬਾਕੀ ਮੇਰੇ ਵੀਰ ਕਿਸੇ ਨੇ ਵੀ ਸੌਦਾ ਕਰਨਾ, ਤੁਸੀਂ ਆਪਦੀ ਸਮਝਦਾਰੀ ਵਰਤਣੀ ਹੁੰਦੀ ਆ। ਬਾਕੀ ਪੂਛ ਜੱਗ ਖਲੋਤੀ ਹੈ ਕਰਮ ਵਾਲੀ, ਠੀਕ ਆ ਜੀ। ਸੋ ਸੀਲੀ ਸੂਲੀ ਦਾਤੇ ਨੇ ਬੜੀ ਬਖਸ਼ੀ ਇਹਨੂੰ। ਲੈ ਵੀ ਕੁਲਦੀਪ, ਇਹਦਾ ਵੀਰੇ ਮੁੱਲ ਦੱਸ ਦਿੱਤਾ ਲੱਖ ਦੇ ਵਿੱਚੋਂ ਦੋ ਅਠਾਨਵੇਂ।
ਮੁੱਲ ਦੱਸਦਾ। ਹਾਂ,
ਚਲੋ ਠੀਕ ਆ ਜੀ। ਇੱਧਰ ਕੁਲਦੀਪ, ਹਾਂ ਨਹੀਂ ਮਹੀਂ ਬੜੀ ਤਗੜੀ ਆ ਕਿ ਵੱਡੀ ਮੱਝ ਆ, ਠੀਕ ਆ।
ਏੜੀਆਂ ਵਾਲੀਆਂ ਮਈਆਂ ਕਿਤੇ ਕੁੜੀ ਘਰ ਘਰ ਜੰਮਦੀਆਂ। ਹਾਂ ਅੜ ਜਾੜੀ।
ਅੱਛਾ ਕੁਲਦੀਪ, ਇੱਧਰ ਆਪਣੇ ਕੋਲ ਜਿਹੜੀਆਂ ਦੋ ਵੀਰ ਆ ਵਹਿੜਾਂ ਆ ਗਈਆਂ ਨੇ, ਇਹਦੇ ਵਿੱਚੋਂ ਜਿਹੜੀ ਆ ਪਹਿਲੇ ਨੰਬਰ ਤੇ ਖੜੀ ਆਪਣੇ ਕੋਲ ਕ੍ਰੋਸ ਅੰਗ ਵਿੱਚ ਐਚ ਐਫ, ਇਹ ਕਿਵੇਂ ਆ, ਕਿੰਨੇ ਕੁ ਸਮੇਂ ਦੀ ਸੂਈ ਆ?
ਹੂੰ ਸੂਈ ਨੂੰ ਹੋ ਗਿਆ ਮੈਂ ਘੱਟੋ ਘੱਟ ਦੱਸ ਦੇਣਾ। ਆ ਬੱਚਾ ਹੂੰ ਦੁੱਧ ਅੱਠ ਕਿਲੋ।
ਦਸ ਕੁ ਦਿਨ ਹੋ ਗਏ ਆ। ਦੁੱਧ ਅੱਠ ਕਿਲੋ, ਵੱਛਾ ਮਗਰ ਸੂ ਤੀਜਾ ਕੁ ਸੂਆ ਹੋਊਗੀ ਕਿ
ਹੂੰ ਬੱਚਾ ਮਗਰ ਹਲੇ ਤੇ ਕੱਚਾ ਮੇਲਾ ਮਾਰਨ ਦੀ ਹਿਸਾਬ ਨਾਲ। ਘਰ ਵਾਲੇ ਤੇ ਦੂਜਾ ਆਂਦੇ ਚੱਲ ਤੀਜਾ ਮਾਲੇ ਲੱਸੀ ਆ ਥੋੜੀ ਜਿਹੀ ਨਾ ਤਾਂ ਕਰਕੇ
ਆਪਾਂ ਵੀ ਘਰ ਵਾਲੇ ਆ, ਆਪਾਂ ਕੀ ਆਨੇ ਆ।
ਘਰੋਂ ਜਿੱਥੋਂ ਲਈ ਉਹ ਦੂਜਾ ਸੂਆ ਆਂਦੇ ਸੀ।
ਅੱਛਾ, ਜਿੱਥੋਂ ਖਰੀਦੀ ਉਹ ਤੇ ਦੂਜਾ ਸੂਆ।
ਹਾਂ, ਉਹ ਦੂਜਾ ਸੂਆ ਆਂਦੇ ਸੀ, ਆਪਣੇ ਭਾਵੇਂ ਤੀਜਾ ਮੰਨ ਲੈ ਕੋਈ।
ਹਾਂ ਲਓ ਵੀ ਦੋਸਤੋ, ਸੂਆ ਮੇਰਾ ਕੋਈ ਵੀਰ ਦੂਜਾ ਮੰਨ ਲੈ, ਤੀਜਾ ਮੰਨ ਲੈ, ਠੀਕ ਆ।
ਬਾਕੀ ਹੈਗੀ ਹੈਗੀ ਠੰਡੀ ਸੀਲ ਆ, ਹੈਗੀ ਠੰਡੀ ਆ।
ਕੋਈ ਦਸਾਂ ਦਿਨਾਂ ਦਾ, ਕੋਈ ਬਾਰਾਂ ਦਿਨਾਂ ਦਾ।
ਲੈ ਭਾਵੇਂ ਏਦਾਂ ਬਹਿ ਜਾ।
ਆਹ ਲਓ ਜੀ, ਇਸੇ ਤਰ੍ਹਾਂ ਬਹਿ ਕੇ ਤੁਸੀਂ ਚੋਲਿਓ, ਠੀਕ ਆ ਜੀ।
ਆਹ ਪਰਵਾਹ ਨੀ ਕੋਈ ਇਹਨੂੰ, ਚੋਣ ਵੀ ਕੁੜੀ ਲੈ।
ਕੋਈ ਬੰਗਾ ਨਹੀਂ, ਕੋਈ ਨਿਆਣਾ, ਕੋਈ ਸਿਆਣਾ ਨਹੀਂ, ਠੀਕ ਆ ਜੀ। ਨਿਆਣਾ ਨਿਉਣਾ ਪਾਉਣ ਦੀ ਲੋੜ ਨਹੀਂ। ਆਹ ਲੈ, ਆਹ ਦੇਖੋ ਜੀ, ਸੋ ਚਾਰੇ ਥਣ ਭਰਾ ਦਿੰਦਾ ਵੀਰ ਵਿੱਚ। ਆ ਵੇਖੋ, ਆਹ ਕਰੋ ਚੈੱਕ ਜੀ। ਲਓ ਜੀ, ਤਾਂ ਕੁਲਦੀਪ ਦੁੱਧ ਅੱਠ ਕਿਲੋ ਆ, ਅੱਠ ਕਿਲੋ ਦੁੱਧ ਆ, ਠੀਕ ਆ ਜੀ।
ਕਿਉਂ ਤੇ ਭਾਵੇਂ ਨਿਆਣਾ ਚੋਲੇ ਤੇ ਅੱਠ ਕਿਲੋ
ਸੋ ਮਗਰ ਜਿਹੜਾ ਦੋਸਤੋ ਇਹਦੇ ਬੱਚਾ ਹੈ, ਠੀਕ ਆ, ਠੀਕ ਆ, ਤੇ ਕ੍ਰੋਸ ਅੰਗ ਦੇ ਵਿੱਚ ਆ।
ਦੁੱਧ ਤੇ ਵਾਧੂਗੀ, ਦਸ ਕੁ ਦੇਈ ਜਾਊਗੀ।
ਕੋਈ ਵੀਰ ਸੂਆ ਤੀਜਾ ਮੰਨ ਲਏ, ਪਿੱਛੋਂ ਜਿੱਥੋਂ ਆਈ ਉਹਦੇ ਵੀ ਦੂਜਾ, ਪਰ ਕੋਈ ਤੀਜਾ ਸਮਝ ਕੇ ਸੌਦਾ ਕਰ ਲੇ।
ਹੂੰ
ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ।
ਉਹ ਗਰਮੀ ਨਹੀਂ ਗਾਵਾਂ ਲੱਸੀਆਂ ਕੀਤੀਆਂ ਪਈਆਂ
ਬਿਲਕੁਲ ਜੀ। ਲਓ ਜੀ, ਠੀਕ ਆ ਜੀ। ਸੋ ਵਿਰਲ ਬੁਰਲ ਥਣਾਂ ਦੀ ਬਹੁਤ ਸੋਹਣੀ ਆ, ਬਾਕੀ ਥਣ ਬਹੁਤ ਵਧੀਆ ਕੁਲਦੀਪ, ਪੂਰਾ ਮੁੱਠੀ ਵਾਲਾ ਨਾ।
ਹੈਗੀ ਤੇ ਠੰਡੀ ਬੜੀ ਆ। ਹੂੰ ਆਹ
ਲਓ ਜੀ,
ਲੈ ਠੰਡੀ ਆ, ਪਰਵਾਹ ਹੀ ਕੋਈ ਨਹੀਂ।
ਤਾਂ ਸੋ ਦੋਸਤੋ ਅੱਠ ਕਿਲੋ ਦੁੱਧ ਤੇ ਥਣ ਥੂਣ ਦੀ ਬੜੀ ਸਫਾਈ ਆ, ਵਿਰਲ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਪੈਸੇ ਵੀ ਜਿਹੜੇ ਦੋਸਤੋ ਕਿਸੇ ਵੀਰ ਨੇ ਥੋੜੇ ਖਰਚ ਕਰਨੇ ਹੁੰਦੇ ਆ, ਮਾਲ ਹਰ ਇੱਕ ਤਰ੍ਹਾਂ ਦਾ ਲੈਣਾ ਪੈਂਦਾ, ਦੁਕਾਨਦਾਰੀ ਹੋਈ, ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਤੇ ਤੁਸੀਂ ਹੱਥ ਪਾ ਲਿਓ। ਬਾਕੀ ਮੁੱਲ ਪੁੱਛ ਲੈਂਦੇ ਆ। ਕੁਲਦੀਪ ਇਹਦਾ ਮੁੱਲ ਕੀ ਰਹੂਗਾ ਵੀਰ?
ਪੱਚੀ ਹਜ਼ਾਰ।
ਪੱਚੀ ਲੈ ਸਾਢੇ ਚੌਵੀ ਦੀ,
ਹੂੰ ਪੰਜ ਸੌ ਛੱਡ ਦਾਂਗੇ। ਹਾਂ ਲੈਣ ਦੇ ਮੁੱਲ ਜ਼ਿਆਦਾ ਕੀਤਾ ਹੀ ਨਹੀਂ ਇਹਦਾ।
ਠੀਕ ਹੈ ਜੀ। ਲਓ ਜੀ, ਸਾਢੇ ਚੌਵੀ ਹਜ਼ਾਰ ਦੀ ਮਿਲ ਜੂਗੀ।
ਜੇ ਰਾਜੀ ਹੁੰਦੀ ਤਾਂ ਤੈਨੂੰ ਜੇ ਰਾਜੀ ਹੁੰਦੀ ਤਾਂ ਪੱਚੀ ਹਜ਼ਾਰ ਪੈਂਤੀ ਹਜ਼ਾਰ ਦੀ, ਤੈਨੂੰ ਪਤਾ ਹੀ ਆ।
ਹੈ ਹਾਂ ਹਾਂ, ਥੋੜਾ ਲੈਸਪਣ ਜਾ।
ਹੈਂ ਹਾਂ ਲੱਸੀ ਆ, ਬਾਕੀ ਹੈਗੀ ਚੰਗੀ ਆ,
ਹਾਂ ਲਓ ਜੀ, ਬਾਕੀ ਇਹ ਵੀ ਕਰਮ ਵਾਲੀ, ਇਹ ਵੀ ਕੋਈ ਸਾਲ ਅੱਠ ਮਹੀਨੇ ਨਹੀਂ ਡੱਬਾ ਫੜਨ ਦੇ ਦੂ ਕਿਸੇ ਨੂੰ, ਡੇਅਰੀ ਤੇ ਜਾਣ ਦੇ ਦੂ ਹੈ।
ਭਾਅ ਦੇ ਤੋਕੜਾਂ ਦਾ ਹੀ ਆ। ਇਹ ਆ ਬਸ ਵਾਹ ਉਹ ਤੇ ਗੱਲ ਗਾੜੀ ਸੇਵਾ ਇਹਦੇ ਨਾਲ ਰਾਜੀ ਹੋਏ ਨਾ, ਠੰਡ ਆ ਜਾਣੀ
ਆ ਗਾਂ ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਗਾਂ ਨਾ ਰੁੱਤ ਰਾਤ ਵੈਸੇ ਗਰਮੀ ਦਾ ਇੰਨਾ ਵਹਿੜਾਂ ਦੀ ਬਹੁਤ ਫਰਕ ਪਿਆ, ਗਰਮੀ ਨੇ ਬੜਾ ਡਾਊਨ ਕਰਤਾ ਪਸ਼ੂ।
ਆ, ਰੁੱਤ ਬਦਲ ਜਾਣੀ, ਗਰਮੀ ਨੇ ਡਾਊਨ ਕੀਤਾ ਵਾ।
ਤੇ ਕੁਲਦੀਪ ਅੱਗੇ ਆ ਜਾਈਏ, ਆਪਣੇ ਕੋਲ ਜਿਹੜੀ ਆ ਆ ਗਈ ਛੋਟੀ ਇੱਕ ਸਾਹੀਵਾਲ ਕ੍ਰਾਸ, ਇਹਨੂੰ ਕੀ ਆਖੀਏ, ਕਿਹੜੀ ਨਸਲ ਆਖੀਏ?
ਸ਼ਾਹੀ ਹਲ ਕਰਾਓ ਚ। ਹੂੰ ਹਾਂ ਸ਼ਾਹੀ ਹਲ ਕਰਾਓ ਹੈ ਤੇ ਹੋਰ ਕਿਹੜੀ ਆਖਣੇ ਨੂੰ, ਠੰਡੀ ਇਹੀ ਬੜੀ ਆ।
ਹਾਂ ਕੁਲਦੀਪ ਆਂਦਾ ਵੀ ਸਾਹੀਵਾਲ ਕ੍ਰਾਸ ਹੀ ਕਹਿ ਦਈਏ, ਸਾਹੀਵਾਲ ਕ੍ਰਾਸ ਹੀ ਆ।
ਲੈ ਆ ਲੈ ਇਧਰੇ ਲੈ
ਤੇ ਸਿੰਘ ਦਰਮਿਆਨਾ ਦੋਸਤੋ ਝੁੰਗੀ ਦੇ ਵਿੱਚ ਕੋਈ ਮੰਨ ਲਏ ਸਿੰਘ ਕੋਈ ਦੋ ਇੰਚ ਆ ਲਓ।
ਲੈ ਇਹ ਵੀ ਨਹੀਂ ਹਿਲਦੀ, ਇਹ ਵੀ ਨਹੀਂ ਤਾਂ ਮਰਜ਼ੀ ਲੈ ਬੈਠਾ ਰਹਿ, ਪਰਵਾਹ ਥੋੜਾ ਕੋਈ ਇਹਨਾਂ ਨੂੰ, ਲੈ ਜਿੰਨੀ ਮਰਜ਼ੀ ਬਹਿ ਜਾ।
ਅੱਛਾ ਕੁਲਦੀਪ ਵੀਰੇ, ਇਹ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਮਹੀਨਾ ਹੋ ਗਿਆ ਇਹਨੂੰ ਵੱਛੀ ਮਗਰ।
ਮਹੀਨੇ ਮਹੀਨੇ ਕਿਹਦੀ ਆ ਬੱਚੀ ਮਗਰ ਦੁੱਧ
ਹੂੰ ਆਹ ਸੱਤ ਕਿਲੋ ਜਿਹੜਾ ਨੈਟ ਨੈਟ ਉਹੀ ਦੱਸਣਾ ਵਾ।
ਐ ਨੈਟ ਜਿਹੜਾ ਹਮ ਬਈ ਐ ਨਹੀਂ ਵੀ ਜੇ ਸੱਤ ਤੇ ਨੌ ਕਹਿਤਾ ਤੇ ਇੱਥੇ ਸੱਤ ਦਾ ਵੀ ਛੇ ਨਿਕਲੇ, ਉਹ ਕੰਮ
ਨਾ ਨਾ ਤਾਈਓ ਕਹਿਣ ਨੂੰ ਭਾਵੇਂ ਨੌ ਕਹੀਏ ਹੀ ਜਾਂਦੀਆਂ ਵਾ, ਜੋ ਹੈਗਾ ਉਹ ਦੱਸਣਾ।
ਹਾਂ। ਇਸ ਮੈਨੂੰ ਲੱਗਦਾ ਵੰਗਾ ਵੁੰਗਾ ਪਾਉਣ ਦੀ ਲੋੜ ਇਹਨੂੰ ਵੀ ਨਹੀਂ।
ਭਾਵੇਂ ਵੰਗਾ ਪਾਲਾ ਭਾਵੇਂ ਨਾ ਪਾਲਾ, ਉਹਦਾ ਇਹਨੂੰ ਪਾਈਦਾ ਉਹਨੂੰ ਨਹੀਂ ਪਾਈਦਾ।
ਇਹ ਹੈ ਪਹਿਲਾਂ ਨਹੀਂ ਸੂਈ ਕਿ ਦੂਜੇ ਪਹਿਲੇ ਆ?
ਪਹਿਲੇ ਪਹਿਲੇ ਪਹਿਲੇ
ਲੈ ਵੀਰ ਕੁਲਦੀਪ ਕੱਢ ਕੇ ਤੋਰ ਦਈਏ। ਹਾਈਟ ਦਰਮਿਆਨੀ ਆ ਦੋਸਤੋ, ਕੱਦ ਇੱਕ ਵਾਰੀ ਤੁਹਾਨੂੰ ਆਪਾਂ ਜ਼ਿਕਰ ਕਰ ਦਿੰਦੇ ਵੀ ਬਾਹਲੀ ਵੱਡੀ ਨਹੀਂ, ਜਿੱਦਾਂ ਇੱਕ ਆਪਾਂ ਹਿਮਾਚਲ ਦੀ ਜਰਸੀ ਵੇਖਦੇ ਆ ਓਡਾ ਕੁ ਕੱਦ ਆ ਇਸ ਵੱਛੀ ਦਾ।
ਹਾਂ ਤੇ ਚੰਗਾ ਟੋਕਰੀ ਪੱਠੇ ਖਾ ਕੇ ਤੇ ਰੱਜ ਲੈਂਦੀਆਂ ਉਹ ਜ਼ਰੂਰੀ ਹੋਊ।
ਪਲੂਣ ਪਹਿਲਾ ਸੂਆ ਵੱਛੀ ਸੂਈ ਆ। ਆ ਬਿਲਕੁਲ ਜੀ ਬਿਲਕੁਲ। ਕੰਮ ਇਹਨੇ ਵੱਡੀ ਵਹਿੜ ਜਿਹੜਾ ਕਰੀ ਜਾਣਾ ਹੈ।
ਆਹੋ
ਦੋ ਕੁ ਟੋਕਰੇ ਪਾ ਦਿੱਤੇ ਤੇ ਮੈਨੂੰ ਲੱਗਦਾ ਵੀ ਦੂਜੇ ਦਿਨ ਵੇਖਣੇ ਪੈਣੇ ਆ ਪੱਠੇ ਖੁਰਲੀ ਚੋਂ।
ਨਾ
ਲਓ ਜੀ, ਬਿਲਕੁਲ ਛੋਟਾ ਪੀਸ ਆ ਦੋਸਤੋ, ਛੋਟਾ ਨਾਗ ਆ ਤੇ ਸੱਤ ਕਿਲੋ ਜਿਹੜਾ ਦੁੱਧ ਇਹ ਬੱਚੀ ਦੇ ਥੱਲੇ ਆ ਹੁਣ। ਬਿਲਕੁਲ ਜਿਹੜਾ ਬਿਲਕੁਲ ਫਾੜੀ ਵਾਲਾ ਲੇਵਾ, ਛੋਟਾ ਜਿਹਾ ਦੋਸਤੋ। ਲੇਵਟੀ ਲੂਵਟੀ ਵੇਖੋ, ਭਾਂਡਾ ਵੇਖ ਸਕਦੇ ਤੁਸੀਂ, ਜਿੱਡੇ ਕੁ ਕੱਦ ਕਾਠ ਦੀ ਆ ਦੋਸਤੋ ਮਾਲਕਨ ਕਰਮਾਂ ਵਾਲੀ। ਤੇ ਦੁੱਧ ਉਹਨਾਂ ਉਹ ਹਿਸਾਬ ਨਾਲ ਚੰਗਾ, ਸੱਤ ਕਿਲੋ ਦੁੱਧ ਚਵਾਈ ਜਾਊਗੀ, ਅੱਠ ਕਿਲੋ, ਸੱਤ ਕਿਲੋ, ਠੀਕ ਆ। ਤੇ ਆਹ ਬੱਚਾ ਮਗਰ ਬੱਚਾ ਵੱਛੀ ਆ, ਫੀਮੇਲ ਕਾਫ, ਠੀਕ ਆ।
ਬੱਚੀ ਮਗਰ।
ਸੋ ਮਹੀਨੇ ਕੁ ਦਾ ਉੱਚਾ ਕੋਈ ਸੂਆ ਮਹੀਨੇ ਕੁ ਦਾ ਮੰਨ ਲੇ। ਵੈਸੇ ਸੱਜਣਾ ਤਾਜ਼ਿਆਂ ਪਸ਼ੂਆਂ 'ਚ ਹੀ ਆ ਜਾਂਦਾ, ਵੈਸੇ ਪੀਕ ਪੂਕ ਤੇ ਕੋਈ ਪੱਚੀਆਂ ਦਿਨਾਂ ਤੱਕ, ਮਹੀਨੇ ਤੱਕ ਪਸ਼ੂ ਚੱਲਦਾ।
ਬਾਕੀ ਇਹਨੇ ਇੰਨਾ ਕਿ ਦੇਣਾ, ਸੱਤ ਦੇ ਦੇ, ਅੱਠ ਦੇ ਦੇ, ਇਹਨੇ ਦਸ ਬਾਰਾਂ ਦੇ ਦੇ ਹੀ ਦੇਣਾ।
ਉਹ ਤਾਂ ਆਪਾਂ ਵੀਰ ਕੁਲਦੀਪ, ਚਲੋ ਇਹ ਤਾਂ ਵੀ ਤੁਸੀਂ ਸੇਲ ਕਰਨੀ ਆ, ਉਹ ਵੇਚਣ ਦੇ ਮਾਰੇ ਕਹਿ ਦਈਏ ਵੀ ਜੀ ਗਿਆਰਾਂ ਚ ਪਾ ਦੂਗੀ, ਤੇ ਜਿੱਡੇ ਕ ਵਜਨ ਵਜੂਦ ਵਾਲੀ ਆ ਵੀ ਸੱਤ ਅੱਠ ਕਿਲੋ ਦੁੱਧ ਥੋੜਾ ਬਸ।
ਹਾਂ ਹਾਂ, ਨਾ ਨਾ ਪਤਾ ਲੱਗ ਹੀ ਜਾਂਦਾ ਬੜਾ। ਤੇ ਭਾਅ ਵੀ ਓਨਾ ਕੀ ਇਹਦਾ ਕਿਹੜਾ ਮੈਂ ਸਤਾਰਾਂ ਹਜ਼ਾਰ ਰੁਪਈਆ, ਪੰਜ ਸੌ ਛੱਡ ਦਾਂਗੇ, ਸਾਢੇ ਸੋਲਾਂ ਦੇ ਦਾਂਗੇ।
ਬਾਕੀ ਕਿੰਨਾ ਕੁ ਮੁੱਲ ਕਰਦਾ ਵੀਰ? ਸਤਾਰਾਂ, ਸਾਢੇ ਸੋਲਾਂ ਦੀ।
ਹਾਂ ਆਹੋ
ਲੈ ਜੀ, ਸਾਢੇ ਸੋਲਾਂ ਹਜ਼ਾਰ ਦੀ ਦੋਸਤੋ, ਠੀਕ ਆ।
ਹੂੰ
ਸਾਢੇ ਸੋਲਾਂ ਹਜ਼ਾਰ ਲਾ ਕੇ ਮੇਰਾ ਵੀਰ ਨਾਲੇ ਦੁੱਧ ਚੋਹੋਗੇ, ਨਾਲੇ ਮੁੱਛਾਂ ਨੂੰ ਵੱਟ ਤੇ ਅੱਜ ਬੂਹੇ ਕੇ ਖੜ ਕੇ ਵੀ ਹੈ।
ਨਾਲੇ ਵੱਛੀ ਮਗਰ ਪਾ ਲੈ, ਹਾਂ ਨਾਲੇ ਦੁੱਧ ਮੋਟਾ, ਨਾ ਨਾਲੇ ਦੁੱਧ ਮੋਟਾ,
ਬਸ ਜੀ ਬਸ, ਜੇ ਰੋਜ਼ ਦਾ ਜਿਹੜਾ ਡੇਰੀ ਡੂਰੀ ਤੇ ਜਾਣ ਵਾਲਾ ਜਿਹੜਾ ਢਾਂਚਾ ਉਹ ਖਤਮ ਹੋ ਜਾਊਗਾ, ਠੀਕ ਆ। ਤੇ ਸਾਢੇ ਸੋਲਾਂ ਹਜ਼ਾਰ ਦੀ ਇਹ ਬੈੜ ਮਿਲ ਜੂਗੀ। ਬਾਕੀ ਸ਼ਰੀਫੀ ਸ਼ਰੂਫੀ ਪੂਰੀ ਆ, ਬੱਚਾ ਬਹਿ ਕੇ ਵੀ ਕੋਈ ਵੇਲੇ ਕੁ ਵੇਲੇ ਚਵਾਈ ਕਰ ਲੂਗਾ, ਠੀਕ ਆ।
ਠੰਡੀ ਠੰਡੀ ਜਿੱਦਾਂ ਮਰਜੀ ਬਹਿ ਯਾਰ, ਪਰਵਾਹ ਕੋਈ ਨਹੀਂ। ਇਹ ਜਾਂਦੀ ਕੋ,
ਠੰਡੀ ਧੀਰੀ ਆ, ਸੇਲ ਸਾਊ ਆ। ਆਹ ਦੇਖੋ, ਹਾਂ ਹਾਂ,
ਇਹ ਕਿ ਜਾਂਦੀ ਕੋ, ਇਹ ਛਟਾਕਾ ਥੋੜਾ ਵਾ ਬਈ ਅਗਲੇ ਨੂੰ ਛਟਾਕਾ ਦੇ ਦੇਣੀ, ਉੱਤੇ ਚੜ ਜੇ ਜਾ ਕੇ।
ਨਾ ਨਾ।
ਹਾਂ
ਲੈ ਕੁਲਦੀਪ, ਇਹ ਆਪਣੇ ਕੋਲ ਨਗ ਵੀਰੇ ਟੋਟਲ ਅੱਜ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਹਾਂ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਭਰਾਵੋ, ਨਗ ਅੱਜ ਵੱਡੀ ਗਿਣਤੀ ਦੇ ਵਿੱਚ ਸੀ ਵੀਰ ਕੁਲਦੀਪ ਦੇ ਕੋਲੇ ਸੱਤ ਸੱਤਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ, ਨਵੇਂ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਤੇ ਜਿੰਨੇ ਵੀਰ ਵੀਡੀਓ ਪੂਰੀ ਵੇਖਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਠੀਕ ਆ ਜੀ। ਸੋ ਜਿੰਨੇ ਵੀਰ ਸਪੋਰਟ ਕਰਦੇ ਆ, ਮਿਹਰਬਾਨੀ ਉਹਨੇ ਸਾਰੇ ਵੀਰਾਂ ਦੀ, ਠੀਕ ਹੈ ਜੀ, ਜਿਹੜੇ ਧੰਨਵਾਦ ਕਰਦੇ ਆ, ਵਾਰ-ਵਾਰ ਧੰਨਵਾਦ ਕਰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ।